ਅਸਲਾਮ ਵਾਲੇਕੁਮ ਵੀਰੋ ਤੇ ਬੇਲੀਓ ਤੇ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤਬੀਅਤ, ਸਿਹਤ, ਮਿਜ਼ਾਜ ਕਿਦਾਂ ਤੁਹਾਡੇ? ਠੀਕ ਠਾਕ ਜੇ? ਅੱਛਾ ਵੀਰ ਜੀ, ਤੁਸੀਂ ਇੱਕ ਗੱਲ ਮੇਰੇ ਨਾਲ ਕਰਨ ਦੇ ਸੀ ਥੋੜੀ ਦੇਰ ਪਹਿਲੇ, ਇੱਕ ਡਿਸਕਸ ਕਰਦੇ ਸੀ, ਉਹ ਕੀ ਗੱਲ ਸੀ?
ਗੱਲ ਮੈਂ ਤੁਹਾਡੇ ਨਾਲ ਵੀਰ ਜੀ ਇਹ ਕਰਨੀ ਸੀ, ਜਿਹੜੇ ਆਪਣੇ ਚੜ੍ਹਦੇ ਪੰਜਾਬ ਦੇ ਵੀਰ ਨੀ Gurcheet Chiterkar ਸਾਹਿਬ, ਉਹਨਾਂ ਦੀ ਪਿੱਛੇ ਫਿਲਮ ਵੀ ਬੜੀ ਫੇਮਸ ਹੋਈ ਹੈ ਸਾਂਝਾ ਪੰਜਾਬ ਫੈਮਿਲੀ ਚਾਰ ਸੌ ਚਾਲੀ।
ਹਾਂ ਬਿਲਕੁਲ ਬਿਲਕੁਲ, ਸਾਂਝਾ ਪੰਜਾਬ।
ਉਹਨਾਂ ਨਾਲ ਉਹਨਾਂ ਦਾ ਇੱਕ ਇੰਟਰਵਿਊ ਕੀਤਾ ਚੜ੍ਹਦੇ ਪੰਜਾਬ ਇੱਕ ਸਿੱਖ ਵੀਰ ਨੇ। ਉਹਦਾ ਥੰਬਨੇਲ ਮੈਂ ਉੱਤੇ ਜਿਹੜਾ ਲਿਖਿਆ ਸੀ ਨਾ, ਉਹ ਗੱਲ ਇਹ ਲਿਖੀ ਸੀ ਵੀ ਜਿਹੜੇ ਸਿੱਖ ਵੀਰ ਆਪਣੇ ਲਹਿੰਦੇ ਪੰਜਾਬ ਪਾਕਿਸਤਾਨ ਹੁੰਦੇ ਨੇ ਨਾ, ਉਹਨਾਂ ਨਾਲ ਬੜੀ ਜ਼ਿਆਦਤੀ ਹੁੰਦੀ ਏ।
ਹੂੰ ਹੂੰ
ਉਹਨਾਂ ਦਾ ਯਾਨੀ ਕਿ ਪੈਟਰੋਲ ਦੇ ਪੈਸੇ ਡਬਲ ਲਿੱਤੇ ਜਾਂਦੇ ਨੇ, ਮਤਲਬ ਕਿ ਜਿਹੜੀ ਰਹਿਣ ਬਹਿਣ ਬੜੀ ਜ਼ਿਆਦਤੀ ਕਰਦੇ ਨੇ ਆਪਣੇ ਮੁਸਲਮਾਨ ਵੀਰ।
ਅੱਛਾ
ਇਹ ਥੰਬਨੇਲ ਉੱਤੇ ਲਿਖਿਆ ਹੈ।
ਅੱਛਾ,
ਇਹ ਗੱਲ ਸੱਚ ਹੈ ਵੀਰ ਜੀ?
ਚਲੋ ਆਪਾਂ Gurcheet Chiterkar ਸਾਹਿਬ ਦਾ ਆਪਾਂ ਇੰਟਰਵਿਊ ਦੇਖ ਰਹੇ ਹਾਂ, ਕਿਉਂਕਿ ਉਹ ਪਿੱਛੇ ਜੇ ਸਾਂਝਾ ਪੰਜਾਬ ਫਿਲਮ ਬਣਾਉਣ ਵਾਸਤੇ ਪਾਕਿਸਤਾਨ ਨਾਸਰ ਢਿੱਲੋਂ ਸਾਹਿਬ ਕੋਲ ਆਏ ਸਨ। ਤੇ ਪਹਿਲੇ ਆਪਾਂ ਵੀਡੀਓ ਦੇਖਣੇ ਆ, ਫਿਰ ਆਪਾਂ ਕਰਾਂਗੇ ਵੀਡੀਓ ਤੇ ਗੱਲਬਾਤ।
ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਗੱਲ ਅਸੀਂ ਸੁਣਾਂਗੇ ਵੀ ਨਹੀਂ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਹੀਲਵਾਲ ਤੋਂ ਆਇਆ।
ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ ਖਬਰ ਆਪ ਚੈਨਲ। ਪਿਛਲੇ ਦਿਨਾਂ ਵਿੱਚ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਸਿੱਖ ਸੰਗਤ ਉੱਧਰ ਜਾਂਦੀ ਆ ਜਾਂ ਜੋ ਲੋਕ ਵਿਦੇਸ਼ਾਂ ਤੋਂ ਆ ਕੇ ਜਾਂ ਇੰਡੀਆ ਵਾਲੇ ਪਾਸਿਓਂ, ਚੜ੍ਹਦੇ ਪੰਜਾਬ ਵਾਲੇ ਪਾਸਿਓਂ ਪਾਕਿਸਤਾਨ 'ਚ ਜਾਂਦੇ ਆ, ਤਾਂ ਉੱਥੇ ਜਾ ਕੇ ਉਹਨਾਂ ਦੇ ਨਾਲ ਲੁੱਟ ਹੁੰਦੀ ਆ, ਤਾਂ ਜਿਹੜੇ ਉੱਥੋਂ ਦੇ ਕੁਝ ਲੋਕ ਨੇ ਉਹ ਉਹਨਾਂ ਦੇ ਨਾਲ ਲੁੱਟ ਕਰਦੇ ਆ, ਉਹਨਾਂ ਤੋਂ ਪੈਸੇ ਮੰਗਦੇ ਆ ਜਾਂ ਉਹਨਾਂ ਨੂੰ ਉਹਨਾਂ ਦੇ ਘਰ ਵਿਖਾਉਣ ਲਈ, ਉਹਨਾਂ ਨੂੰ ਧਾਰਮਿਕ ਅਸਥਾਨ ਵਿਖਾਉਣ ਲਈ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ। ਕੁਝ ਲੋਕ ਜਿਹੜੇ ਪਿਛਲੇ ਸਮਿਆਂ ਦੇ ਦੌਰਾਨ ਪਾਕਿਸਤਾਨ ਦੀ ਯਾਤਰਾ ਤੇ ਜਾਂਦੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਉਹਨਾਂ ਦੇ ਨਾਲ ਵੀ ਐਵੇਂ ਹੋਇਆ। ਸਾਡੇ ਨਾਲ ਅੱਜ Gurcheet Chiterkar ਉਹ ਸਾਡੇ ਨਾਲ ਨੇ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂਗਾ ਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਵੀ ਪਿਛਲੇ ਦਿਨੀ ਪਾਕਿਸਤਾਨ ਦੀ ਵਿਜ਼ਿਟ ਕੀਤੀ ਸੀ, ਕਿ ਉਹਨਾਂ ਨਾਲ ਵੀ ਐਵੇਂ ਹੋਇਆ। ਸਤਿ ਸ਼੍ਰੀ ਅਕਾਲ ਜੀ ਗੁਰਚੇਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਲਾਮ ਸਾਰਿਆਂ ਨੂੰ ਜੀ।
ਤੁਸੀਂ ਪਾਕਿਸਤਾਨ ਗਏ ਸੀਗੇ ਤੇ ਕਿਵੇਂ ਦਾ ਰਿਹਾ?
ਜੀ
ਪਹਿਲਾਂ ਤਾਂ ਤੁਸੀਂ ਤੁਹਾਡਾ ਨਜ਼ਰੀਆ, ਤੁਹਾਡਾ ਤਜਰਬਾ ਉੱਥੇ ਕਿਵੇਂ ਦਾ ਰਿਹਾ?
ਦੇਖੋ ਜੀ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਇੱਧਰ ਆ ਇਦੋਂ ਵੀ ਵਧੀਆ ਰਿਹਾ, ਕਿਉਂਕਿ ਇੰਨੇ ਵਧੀਆ ਲੋਕ ਨੇ, ਇੰਨਾ ਪਿਆਰ ਕਰਦੇ ਨੇ।
ਹੂੰ ਅੱਛਾ।
ਆਪਣੇ ਕੋਲੇ ਕਿਸੇ ਵਾਸਤੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਆਪਣੀਆਂ ਗੱਡੀਆਂ ਤੇ ਆਪਣਾ ਆਪਦਾ ਸਮਾਂ ਅਗਲੇ ਲਈ ਅਰਪਣ ਕਰ ਦਈਏ, ਪਰ ਉਹ ਲੋਕ ਅਰਪਣ ਕਰ ਦਿੰਦੇ ਨੇ, ਤੇਲ ਤੱਕ ਨਹੀਂ ਪਵਾਉਂਦੇ।
ਹੂੰ ਹੂੰ ਹੂੰ
ਦੋ ਦੋ ਗੱਡੀਆਂ ਸਾਡੇ ਅੱਗੇ ਪਿੱਛੇ ਹੁੰਦੀਆਂ ਨੇ, ਜਿੱਥੇ ਵੀ ਜਾਣਾ ਅਸੀਂ ਚੱਲਾਂਗੇ। ਇੱਕ ਗੱਡੀ ਹੋਰ ਆ ਗਈ, ਇੱਕ ਗੱਡੀ ਹੋਰ ਆ ਗਈ, ਉਹ ਕਹਿੰਦਾ ਮੈਂ ਜਾਣਾ ਯਾਰ, ਮੈਂ ਜਾਣਾ। ਕਈਆਂ ਤਾਂ ਗੁੱਸੇ ਹੋ ਜਾਂਦੇ ਨੇ ਵੀ ਯਾਰ ਸਾਨੂੰ ਸੇਵਾ ਦਾ ਮੌਕਾ ਨਹੀਂ ਦੇ ਦੇ ਰਹੇ, ਹਨਾ।
ਹੂੰ
ਤੇ ਬਾਕੀ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਵੀ ਉਹ ਤਾਂ ਆਪਦਾ ਆਪ ਹੀ ਲੁਟਾ ਦਿੰਦੇ ਨੇ, ਉਹ ਕੀ ਲੁੱਟਣਗੇ ਕਿਸੇ ਨੂੰ, ਉਹ ਤਾਂ ਐਡੇ ਐਡੇ ਦਿਲ ਨੇ ਉਹਨਾਂ ਦੇ। ਚਾਹੇ ਜਿਹਦੇ ਕੋਲੇ, ਮੈਂ ਕਹਿੰਦਾ ਜਿਹੜਾ ਸ਼ੀਸ਼ਿਆਂ ਤੇ ਕੱਪੜਾ ਨਹੀਂ ਮਾਰਦੇ ਹੁੰਦੇ ਆਪਣੇ ਚੌਂਕ ਦੇ ਵਿੱਚ ਬੱਚੇ ਮਾਰਦੇ ਨੇ, ਉਹ ਵੀ ਕਹਿੰਦੇ ਨੇ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ।
ਹੂੰ ਹੂੰ ਹਾਂਜੀ।
ਜਿਹਦੇ ਕੋਲੇ ਜੇਬ ਦੇ ਵਿੱਚ ਕੁਝ ਪੈਸਾ ਨਾ ਹੋਵੇ ਉਹ ਵੀ ਕਹਿੰਦਾ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ, ਆਓ ਤੁਹਾਨੂੰ ਕੁਝ ਖਵਾਈਏ ਪਿਆਈਏ।
ਅੱਛਾ।
ਐਡੀ ਵੱਡੀ ਉਹਨਾਂ ਦੇ ਦਿਲ ਨੇ ਲੋਕਾਂ ਦੇ।
ਤੁਸੀਂ ਕਿਹਨਾਂ ਕੋਲ ਗਏ ਸੀ ਉੱਥੇ, ਤੁਹਾਨੂੰ ਕਿਹਨਾਂ ਨੇ ਸਾਂਭਿਆ?
ਮੈਂ ਦੇਖੋ, ਮੈਂ ਨਾਸਰ ਢਿੱਲੋਂ ਭਾਜੀ ਕੋਲੇ ਗਿਆ ਸੀ, ਉਹਨਾਂ ਨੇ ਆਪਣੀ ਗੱਡੀ 'ਚ ਤੇਲ ਤੱਕ ਵੀ ਨਹੀਂ ਪਵਾਇਆ। ਆ ਮੈਂ ਥੋੜੇ ਦਿਨ ਪਹਿਲਾਂ ਵੀਡੀਓ ਦੇਖੀ ਸੀ, ਲੋਕ ਪਾ ਰਹੇ ਨੇ ਵੀ ਇਹ ਪੈਸੇ ਖਾਂ।
ਅੱਛਾ।
ਉਹ ਜੀ ਆਪਣੀ ਗੱਡੀ ਫੋਰਚੂਨਰ ਤੇਲ ਥੋੜਾ ਖਾਂਦੀ ਹੈ ਹਨਾ, ਜਿੱਥੇ ਵੀ ਜਾਣਾ ਹੈ, ਚਲੋ ਗੁਰਚੇਤ ਅਸੀਂ ਚੱਲਾਂਗੇ ਨਾਲ, ਖਾਣਾ ਇੱਧਰ ਖਾਣਾ ਇੱਧਰ ਖਾਣਾ।
ਹੂੰ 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 ਹੂੰ
ਅਸੀਂ ਤਾਂ ਸਾਨੂੰ ਇਹਦੀ ਵੀ ਸਾਨੂੰ ਬਸ ਇੰਨਾ ਕੁ ਡਰ ਹੁੰਦਾ ਵੀ ਉਹ ਖਵਾ ਖਵਾ ਕੇ ਨਾ ਸਾਨੂੰ ਮਾਰ ਦੇਣ।
ਅੱਛਾ।
ਪਰ ਉਹ ਲੋਕ ਜੀ ਕਦੇ ਸਾਤੋਂ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ, ਸਾਨੂੰ ਫਾਈਵ ਸਟਾਰ ਹੋਟਲਾਂ ਵਿੱਚ ਵੀ ਠਹਿਰਾਇਆ, ਆਪਣੇ ਘਰ ਵੀ ਠਹਿਰਾਇਆ। ਜਿਹੜੀ ਚੀਜ਼ ਹੁਣ ਬਣ ਗਈ ਉਹ ਦੂਜੇ ਦਿਨ ਨਹੀਂ ਬਣਨੀ, ਨਵੀਂ ਆਈਟਮ ਬਣਨੀ ਹੈ।
ਹੂੰ
ਤੇ ਜਿੱਥੇ ਵੀ ਜਾਣਾ ਸਾਡੇ ਨਾਲ ਜਾਣਾ, ਇੱਕ ਜਾਣੇ ਨੇ ਨਹੀਂ, ਚਾਰ ਚਾਰ ਪੰਜ ਜਾਣੇ ਸਾਡੇ ਨਾਲ ਹੁੰਦੇ ਸੀਗੇ।
ਹੂੰ ਹੂੰ
ਉਹਨਾਂ ਤਾਂ ਵਿਚਾਰਿਆਂ ਨੇ ਸਾਤੋਂ ਤਾਂ ਕਦੇ ਕੋਈ ਪੈਸਾ ਨਹੀਂ ਲਿਆ ਨਾ। ਜਿਹੜੇ ਪਰ ਜਿਹੜੇ ਇੱਧਰਲੇ ਨੇ ਨਾ ਉਹ ਗੱਲਾਂ ਕਰਦੇ ਨੇ, ਜਿਹੜੇ ਉੱਧਰ ਇੱਕ ਵਾਰੀ ਜਾਏ ਉਹ ਨਹੀਂ ਮੁੜ ਕੇ ਪਾਕਿਸਤਾਨ ਨੂੰ ਮਾੜਾ ਕਹੂਗਾ, ਉਹ ਨਹੀਂ ਕਹੂਗਾ ਵੀ ਉਹ ਐ ਨੇ ਉਹ ਐ ਨੇ, ਕਿਉਂਕਿ ਉਹ ਤਾਂ ਜੀ ਇੰਨੀ ਜ਼ਿਆਦਾ ਖਿਦਮਤ ਕਰਦੇ ਨੇ।
ਹਾਂ,
ਮੈਨੂੰ ਲੱਗਦਾ ਵੀ ਆਪਾਂ ਤਾਂ ਉਹਨਾਂ ਨੂੰ ਜ਼ੀਰੋ ਆ, ਉਹ ਲੋਕ ਆਪਣੇ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਆਪਾਂ ਉਹਨਾਂ ਵਰਗੀ ਮਹਿਮਾਨ ਨਵਾਜ਼ੀ ਨਹੀਂ ਕਰ ਸਕਦੇ।
ਕਿ ਉਹ ਨਾਲੇ ਕਹਿੰਦੇ ਪਾਕਿਸਤਾਨ ਗਰੀਬ ਮੁਲਕ ਆ।
ਕੌਣ ਕਹਿੰਦਾ ਜੀ ਗਰੀਬ ਹੈ? ਚਾਰ ਚਾਰ ਪੰਜ ਪੰਜ ਮੁਰੱਬੇ ਨੇ ਉਹਨਾਂ ਲੋਕਾਂ ਕੋਲੇ। ਜਿਹੜਾ ਚਲੋ ਜਿਵੇਂ ਆਪਣੇ ਆ ਗਰੀਬ ਵੀ ਨੇ ਅਮੀਰ ਵੀ ਨੇ, ਪਰ ਮੈਨੂੰ ਐ ਵੀ ਜਿਹੜੇ ਉੱਧਰਲੇ ਗਰੀਬ ਨੇ ਉਹ ਸਾਡੇ ਵਾਲੇ ਅਮੀਰਾਂ ਨਾਲੋਂ ਸੌ ਗੁਣਾ ਅਮੀਰ ਨੇ। ਦੇਖੋ ਜੀ, ਜਿਵੇਂ ਉਹ ਸਰਦਾਰਾਂ ਦੀ ਬਹੁਤ ਕਦਰ ਕਰਦੇ ਨੇ, ਸਰਦਾਰਾਂ ਲੋਕਾਂ ਨੂੰ ਇੰਨਾ ਲਾਈਕ ਕਰਦੇ ਨੇ ਵੀ ਕੋਈ ਪੱਗ ਵੀ ਬੰਨ੍ਹ ਲਏ ਨਾ ਮੁਸਲਮਾਨ, ਉਹਦੀ ਵੀ ਬੜੀ ਇੱਜ਼ਤ ਕਰਦੇ ਨੇ ਵੀ ਯਾਰ ਕਿਆ ਬਾਤ ਹੈ, ਕਿੰਨਾ ਸੋਹਣਾ ਲੱਗਦਾ ਯਾਰ ਤੂੰ।
ਸਮਝਦੇ ਹੋ? ਹੂੰ
ਉਹ ਸਾਡੇ ਤੋਂ ਪੱਗਾਂ ਬਣਾਉਂਦੇ ਤੇ ਕਮਲ ਤੋਂ ਵੀ ਪੱਗਾਂ ਬਣਾ ਬਣਾ ਕੇ ਉਹ ਫੋਟੋਆਂ ਪਾਉਂਦੇ ਤੇ ਬੜਾ ਵਧੀਆ ਸੀ।
ਹੂੰ
ਪਰ ਉਹ ਲੋਕ, ਮੈਂ ਤੁਹਾਨੂੰ ਦੱਸ ਸੱਚੀ ਦੱਸ ਰਿਹਾ ਜੀ ਦਿਲੋਂ, ਉਹ ਲੋਕਾਂ ਵਰਗੇ ਆਪਾਂ ਨਹੀਂ ਬਣ ਸਕਦੇ। ਉਹ ਉਹਨਾਂ ਦੇ ਦਿਲ ਬਹੁਤ ਵੱਡੇ ਵੱਡੇ ਦਿਲ ਨੇ।
ਤੁਸੀਂ ਪੱਗ ਦੀ ਗੱਲ ਕੀਤੀ ਸੀ, ਕੀ ਕੋਈ ਐਸਾ ਇੰਸੀਡੈਂਟ ਹੋਇਆ ਵੀ ਕਿਸੇ ਮੁਸਲਮਾਨ ਦੇ ਤੁਸੀਂ ਪੱਗ ਬੰਨ੍ਹ ਦਿੱਤੀ ਹੋਵੇ ਤੇ ਉਹਨੂੰ ਸਰਦਾਰ ਸਮਝ ਲਿਆ ਹੋਵੇ ਕਿਸੇ ਨੇ?
ਬਹੁਤ ਥਾਵੇਂ ਹੋਇਆ ਜੀ। ਸਾਡਾ ਹਮਜ਼ਾ ਸੀਗਾ ਤੇ ਚੱਕ ਪੰਜ ਤੋਂ ਜੀ, ਇਹਨੇ ਕਮਲ ਨੇ ਉਹਦੇ ਪੱਗ ਬੰਨ੍ਹਤੀ, ਉਹਨੂੰ ਪਹਿਚਾਣ ਹੀ ਨਾ ਆਵੇ ਉਹਨਾਂ ਦੇ। ਔਰ ਟੋਲ ਟੈਕਸ ਤੇ ਵੀ ਉਹਦਾ ਟੋਲ ਟੈਕਸ ਨਹੀਂ ਲਿਆ, ਸਰਦਾਰ ਜੀ ਲੰਘੋ,
ਅੱਛਾ, ਉਹਨੂੰ ਸਰਦਾਰ ਸਮਝ ਲਿਆ।
ਸਰਦਾਰ ਸਮਝ ਲਿਆ ਜੀ।
ਗੱਲ ਤਾਂ ਸਿਰਫ ਪੱਗ ਦੀ ਹੈ ਨਾ।
ਪੱਗ ਦੀ ਹੈ ਜੀ, ਪੱਗ ਦੀ ਬਹੁਤ ਇੱਜ਼ਤ ਕਰਦੇ ਆ ਲੋਕ, ਸਰਦਾਰ ਦੀ ਬਹੁਤ ਇੱਜ਼ਤ ਕਰਦੇ ਆ ਉਹ ਲੋਕ। ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਜਦੋਂ ਵੀ ਜਾਂਦੇ ਤੇ ਸਾਨੂੰ ਦੋ ਦੋ ਗੱਡੀਆਂ ਅੱਗੇ, ਦੋ ਗੱਡੀਆਂ ਪਿੱਛੇ, ਤੁਸੀਂ ਕਹੋ ਵੀ ਕਿੰਨਾ ਕਿੰਨਾ ਤੇਲ ਫੂਕਦੇ ਆ। ਔਰ ਉਹਨਾਂ ਨੇ ਇਹ ਕਹਿਤਾ ਸੀਗਾ, ਜਿਵੇਂ ਅਸੀਂ ਚੱਕ ਪੰਜ ਗਏ ਸੀਗੇ ਜੀ ਤੇ ਜਮੀ ਜਲੀਲ ਭਾਜੀ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਦੋ ਗੱਡੀਆਂ ਤੁਹਾਡੇ ਵਾਸਤੇ ਨੇ, ਜਿੱਥੇ ਜਾਣਾ ਹਸਨ ਅਬਦਾਲ ਜਾਣਾ, ਅਸੀਂ ਤਾਂ ਫਿਰ ਦੂਰ ਗਏ ਨਹੀਂ ਯਾਰ, ਇਹਦਾ ਤੇਲ ਫੂਕੀ ਜਾਂਦੇ ਨੇਗੇ, ਜਿੱਥੇ ਵੀ ਜਾਣਾ ਮੁੰਡਾ ਤੁਹਾਡੇ ਨਾਲ ਹੈ।
ਹੂੰ ਹੂੰ
ਫਿਰ ਜਦੋਂ ਅਸੀਂ ਉੱਧਰੋਂ ਆਉਣਾ ਜੀ, ਸਾਨੂੰ ਕੱਪੜੇ ਸਮਿਆ ਕੇ ਦੇਣੇ ਸਾਨੂੰ, ਅਸੀਂ ਕਹਿਣਾ ਜੀ ਸਾਡੇ ਕੋਲ ਹੈਗੇ ਨੇ, ਜੁੱਤੀਆਂ ਸਾਨੂੰ ਧੱਕੇ ਨਾਲ ਲੈ ਕੇ ਦੇਣੇ। ਜੇ ਜੇ ਕਿਤੇ ਲੱਸੀ ਪੀ ਲਈ ਅਸੀਂ ਨੇ, ਉਹਨੇ ਨਹੀਂ ਸਾਤੋਂ ਕਦੇ ਪੈਸੇ ਲਏ।
ਹੂੰ ਹੂੰ ਹੂੰ
ਜੇ ਅਸੀਂ ਕਿਸੇ ਵੀ ਚੀਜ਼ ਤੋਂ ਕੱਪੜਾ ਲੈਣ ਲੱਗੇ, ਉਹ ਕੱਪੜੇ ਦੇ ਪੈਸੇ ਨਹੀਂ ਲੈਂਦੇ। ਅਸੀਂ ਤਾਂ ਫਿਰ ਉਦੋਂ ਬਾਅਦ ਚੁੱਪ ਹੀ ਕਰ ਗਏ ਤੇ ਵੀ ਯਾਰ ਆਪਾਂ ਕੁਛ ਲੈਂਦੇ ਨਹੀਂ ਹੈਗੇ ਯਾਰ।
ਹੂੰ ਨਹੀਂ, ਉਹਨਾਂ ਲੋਕਾਂ ਨੂੰ ਕੋਈ ਇੱਛਾ ਹੈ, ਚਾਹਤ ਹੁੰਦੀ ਹੈ ਜਾਂ ਕੀ ਲਾਲਸਾ ਹੈ ਜਾਂ ਕੋਈ ਉਹਨਾਂ ਨੂੰ ਆਪਣੇ ਤੋਂ ਕੁਝ ਲੈਣਾ ਜਾਂ ਕਿਵੇਂ, ਕਿਉਂ ਇੰਨੀ ਖਿਦਮਤ ਕਿਉਂ?
ਉਹ ਭਾਜੀ ਉਹ ਮਹ
ਇੰਨੀ ਤਾਂ ਆਪਾਂ ਆਪਦੇ ਰਿਸ਼ਤੇਦਾਰਾਂ ਦੀ ਕਰਦੇ, ਜਵਾਈ ਦੀ ਨਹੀਂ ਕਰਦੇ।
ਉਹ ਮੁਹੱਬਤ ਹੀ ਇੰਨੇ ਕਰਦੇ ਨੇ। ਜਿਵੇਂ ਹੁਣ ਕਈ ਸਾਨੂੰ ਮਿਲਦੇ ਸੀਗੇ, ਉਹ ਕਹਿੰਦੇ ਤੇ ਸਾਡੇ ਜਿਹੜੇ ਵੱਡੇ ਰਹੇ ਸੀ ਉਹ ਸਰਦਾਰ ਸੀਗੇ, ਉਹ ਜੂੜਾ ਹੁੰਦਾ ਸੀ ਉਹਨਾਂ ਦੇ, ਵੀ ਅਸੀਂ ਸੰਤਾਲੀ ਤੋਂ ਬਾਅਦ ਅਸੀਂ ਫਿਰ ਮੁਸਲਮਾਨ ਬਣ ਗਏ।
ਹੂੰ ਹੂੰ
ਹੈਗੇ ਤਾਂ ਸਾਰੇ ਆਪਣੇ ਚ ਹੀ ਨੇ, ਸੰਧੂ, ਭੁੱਲਰ, ਬਰਾੜ, ਸਾਰੇ ਜਿੰਨੇ ਵੀ ਨੇ ਉਹ ਸਾਰੇ ਆਪਣੇ ਚ ਹੀ ਨੇ।
ਹੂੰ ਹੂੰ
ਜਿਵੇਂ ਜਿਵੇਂ ਔਰੰਗਜ਼ੇਬ ਵੇਲੇ ਉਦੋਂ ਬਹੁਤ ਲੋਕ ਮੁਸਲਮਾਨ ਬਣੇ ਸੀਗੇ, ਜਿਵੇਂ ਸਰਦਾਰਾਂ ਤੋਂ ਮੁਸਲਮਾਨ ਬਣੇ ਸੀਗੇ।
ਹੂੰ ਹੂੰ ਹੂੰ
ਜਿਵੇਂ ਆ ਜਿੱਥੇ ਆਪਾਂ ਜਾਂਦੇ ਹਾਂ ਹਰਿਦੁਆਰ, ਹਰਿਦੁਆਰ ਆਪਣਾ ਕੁਰਸੀਨਾਮਾ ਸਾਰਾ ਨਿਕਲ ਜਾਂਦਾ, ਪਰ ਔਰੰਗਜ਼ੇਬ ਤੋਂ ਬਾਅਦ ਦਾ ਨਿਕਲਦਾ, ਪਹਿਲਾਂ ਤਾਂ ਉਹਨਾਂ ਨੇ ਸਾਰਾ ਉਹਦੇ 'ਚ ਸਿੱਟਿਆ ਸੀ ਗੰਗਾ ਦੇ ਵਿੱਚ।
ਹਰ ਤੋਂ ਹੂੰ ਹੂੰ ਅੱਛਾ, ਗੰਗਾ ਦੇ ਵਿੱਚ
ਤੇ ਉਹ ਜਾਣੀ ਕਿ ਵੀ ਉਹਨਾਂ ਲੋਕਾਂ ਵਰਗਾ ਮੈਂ ਕਹਿੰਦਾ ਵੀ ਬਣ ਨਹੀਂ ਸਕਣਾ ਬਿਲਕੁਲ ਵੀ, ਮੈਂ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਉਹਨਾਂ ਦੀ ਤਾਰੀਫ ਵਾਸਤੇ।
ਤੇ ਜਿਹੜੀ ਇਹ ਅਫਵਾਹ ਉੱਡੀ ਆ ਵੀ ਉਧਰ ਜਾ ਕੇ ਜਿਹੜੇ ਕੋਈ ਯੂਟਿਊਬਰ ਨੇ ਜਿਹੜੇ ਹੁਣ ਖਾਸ ਨੇ, ਜਿਵੇਂ ਅੰਜੁਮ ਗਿੱਲ ਹੋਇਆ, ਅੰਜੁਮ ਸਰੋਏ ਹੁਣੀ ਹੋ ਗਏ, ਨਾਸਰ ਢਿੱਲੋਂ ਹੋ ਗਿਆ, ਠੀਕ ਹੈ ਜੀ, ਤੇ ਵਕਾਰ ਭਿੰਡਰ ਹੁਣੀ ਹੋ ਗਏ, ਹਾਂਜੀ, ਵਿਕਾਸ ਹੈਦਰ ਹੋ ਗਿਆ, ਇਹ ਜ਼ਿਆਦਾ ਇਹੀ ਚਿਹਰੇ ਨੇ ਜਿਹੜੇ ਪੰਜਾਬੀਆਂ ਨੂੰ ਉਧਰ ਜਾ ਕੇ ਕੈਚ ਕਰਦੇ ਆ, ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ।
ਹੂੰ ਹੂੰ ਹਾਂਜੀ ਹਾਂਜੀ
ਕੀ ਇਹਨਾਂ ਬੰਦਿਆਂ ਦੇ ਪਰਿਵਾਰ ਵੀ ਉਧਰੋਂ ਉੱਜੜ ਕੇ ਗਏ ਨੇ ਜਾਂ ਉਹਨਾਂ ਨੂੰ ਕਿਹੜੀ ਐਸੀ ਖਿੱਚ ਆ ਕਿ ਸਾਨੂੰ ਜਾ ਕੇ ਉਹ ਪ੍ਰੋਟੋਕੋਲ ਦਿੰਦੇ ਆ?
ਬਿਲਕੁਲ ਬਿਲ ਬਿਲ ਬਿਲਕੁਲ ਜੀ, ਜਿਵੇਂ ਉਹ ਜੈਬੀ ਹੰਜਰਾ ਉਹ ਵੀ ਇੱਧਰ ਦੀ ਨੇ, ਤੇ ਆਪਣਾ ਅੰਜੁਮਨ ਸਰੋਆ ਉਹ ਇੱਧਰ ਦੇ ਨੇਗੇ ਹਰਿਆਣੇ ਦੇ ਵਿੱਚ।
ਹਾਂ ਹਾਂ ਹਾਂ
ਉਹਨਾਂ ਨੇ ਤਾਂ ਸਾਤੋਂ ਕਦੇ ਕੋਈ ਉਹ ਨਹੀਂ, ਉਹਨਾਂ ਨੇ ਸਾਡੀ ਖਿਦਮਤ ਕਰੀ, ਸਾਨੂੰ ਲੈ ਕੇ ਗਏ।
ਹੂੰ
ਸਾਨੂੰ ਇੱਕ ਇੱਕ ਅੱਧਾ ਜਾਣਾ ਨਹੀਂ ਹੁੰਦਾ ਸੀ ਵੀ ਅਸੀਂ ਵੀ ਦੋਏ ਜਾਣੇ ਸੀਗੇ, ਘੱਟੋ ਘੱਟ ਪੰਦਰਾਂ ਵੀਹ ਜਾਣੇ ਹੁੰਦੇ ਆ ਸਾਡੇ ਨਾਲ, ਕੋਈ ਆ ਗਿਆ, ਕੋਈ ਹੋਰ ਰਲ ਗਿਆ, ਕੋਈ ਹੋਰ ਰਲ ਗਿਆ, ਇਸ ਤਰ੍ਹਾਂ ਪੰਦਰਾਂ ਵੀਹ ਜਣਿਆਂ ਨੂੰ ਸਾਂਭਣਾ ਔਰ ਉਹਨਾਂ ਨੂੰ ਪੂਰਾ ਸਾਰਾ ਉਸ ਤਰ੍ਹਾਂ ਦਾ ਉਹਨਾਂ ਦੀ ਇੱਜ਼ਤ ਕਰਨੀ ਤੇ ਖਾਣਾ ਪੀਣੇ ਦਾ ਸਾਰਾ ਕੁਝ ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ।
ਹੂੰ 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 ਪ੍ਰੋਟੋਕੋਲ ਸ਼ਬਦ ਬੋਲਦੇ ਆ ਉਹ ਜ਼ਿਆਦਾ, ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ ਨਾ ਤੈਨੂੰ ਵੀ ਕੋਈ ਐਸਾ ਹੈ,
ਹਾਂ ਜੀ ਨਾ, ਮੈਂ ਕਹਿੰਦਾ ਜੀ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇਹ ਤਾਂ ਹੀ ਲੋਕ ਅਫਵਾਹਾਂ ਉਡਾਈ ਜਾਂਦੇ ਨੇ ਘਰੋਂ।
ਕਿਉਂਕਿ ਅਸੀਂ ਵੀ ਸੁਚੇਤ ਕਰਨਾ ਚਾਹੁੰਦੇ ਆ।
ਗੱਲ ਸੁਣੋ ਜੀ, ਨਾਸਰ ਢਿੱਲੋਂ ਘਰੋਂ ਬਹੁਤ ਤਕੜਾ ਹੈ, ਪ੍ਰਾਪਰਟੀ ਡੀਲਰ ਹੈ, ਬਿਜ਼ਨਸ ਹੈ ਉਹਦਾ ਦੁਬਈ ਦੇ ਵਿੱਚ ਵੀ ਹੈ।
ਹਾਂ ਹੂੰ ਹੂੰ ਹੂੰ
ਉਹ ਦੁਬਈ ਤੋਂ ਉਹ ਹਫ਼ਤੇ ਪੰਦਰਾਂ ਦਿਨਾਂ ਬਾਅਦ ਤਾਂ ਪਾਕਿਸਤਾਨ ਆ ਜਾਂਦਾ।
ਹੂੰ ਹੂੰ
ਤੇ ਬਾਕੀ ਆ ਜਿੰਨੇ ਵੀ ਸਾਰੇ ਨੇ ਜੈਬੀ ਹੰਜਰਾ, ਉਹ ਸਾਰੇ ਤਕੜੇ ਜ਼ਿਮੀਂਦਾਰ ਨੇ।
ਹੂੰ ਹੂੰ
ਜਿਹੜਾ ਅੰਜੁਮਨ ਸਰੋਆ ਉਹ ਪੂਰਾ ਤਕੜਾ ਲੈਂਡਲੋਰਡ ਹੈ ਜੀ ਪੂਰਾ, ਤੇ ਪੂਰੀ ਉਹਦੇ ਕੋਲੇ ਸਾਰੀ ਖੇਤੀ ਕਰਦਾ, ਆਰਗੈਨਿਕ ਖੇਤੀ ਕਰਦਾ।
ਹੂੰ ਹੂੰ
ਹੋਰ ਵੀ ਬਾਕਰ ਵਰਗੇ ਵੀ ਹੋਰ ਸਾਰੇ ਜਿੰਨੇ ਨੇ ਸਾਰੇ ਤਕੜੇ ਘਰਾਂ ਦੇ ਨੇ।
ਹੂੰ
ਇਹਨਾਂ ਨੂੰ ਕੋਈ ਲੋੜ, ਇਹਨਾਂ ਨੂੰ ਸਿਰਫ ਪਿਆਰ ਹੈ, ਇੱਧਰੋਂ ਗਏ ਹੋਏ ਨੇ, ਉੱਧਰੋਂ ਉੱਜੜ ਕੇ ਗਏ ਹੋਏ ਨੇ, ਇਹਨਾਂ ਨੂੰ ਖਿੱਚ ਹੈ
ਯਾਨੀ ਜਿਹੜੀ ਜਿਹੜੀ ਤੜਪ ਆਪਾਂ ਨੂੰ ਆ, ਆਪਣੇ ਬਜ਼ੁਰਗਾਂ ਨੂੰ ਆ ਉਧਰ ਜਾਣ ਦੀ ਵੀ ਯਾਰ ਘਰ ਜਿਹੜੇ ਛੱਡ ਕੇ ਆਏ ਤੇ ਉੱਜੜ ਕੇ ਇੱਧਰ ਆ ਗਏ, ਉਹਨਾਂ ਨੂੰ ਵੀ ਸ਼ਾਇਦ ਉਹੀ ਖਿੱਚ ਆ ਕਿ ਉਹ ਵੀ ਇੱਧਰ ਆ ਕੇ ਵੇਖਣ।
ਆਪਣੇ ਬਜ਼ੁਰਗ। ਹਾਂ ਹਾਂ
ਕਦੀ ਉਹਨਾਂ ਗੱਲ ਕੀਤੀ ਕਿ ਅਸੀਂ ਵੀ ਜਾਈਏ ਇੰਡੀਆ?
ਬਹੁਤ, ਪਰ ਹੁਣ ਵੀਜ਼ਾ ਨਹੀਂ ਦਿੰਦੇ ਉਹਨਾਂ ਨੂੰ।
ਹਾਂ ਹਾਂ
ਉਹਨਾਂ ਨੂੰ ਵੀਜ਼ਾ ਅਸੀਂ ਮੈਂ ਉਹਦਾ ਆਪਣਾ ਨਾਸਿਰ ਭਾਈ ਦਾ ਵੀ ਬੜੀ ਵਾਰੀ ਵੀ ਉਹ ਕਰਿਆ, ਵੀਜ਼ਾ ਅਪਲਾਈ ਕਰਿਆ, ਉਹ ਦਿੰਦੇ ਨਹੀਂ ਉਹਨਾਂ ਨੂੰ ਵੀਜ਼ਾ।
ਚਲੋ ਇਹ ਸਰਕਾਰਾਂ ਦੇ ਐਂਡ ਤੇ ਆ।
ਸਰਕਾਰ ਪਿਆਰ ਕਰਦੇ ਨੇ ਪੰਜਾਬੀ ਮਾਂ ਬੋਲੀ ਨੂੰ, ਗੁਰਮੁਖੀ ਉਹ ਸਿੱਖ ਰਹੇ ਨੇ, ਗੁਰਮੁਖੀ ਨੂੰ ਬੜਾ ਉਹ ਕਰਦੇ ਨੇਗੇ, ਪਰ ਬਟ ਉਹ ਕੁੜਤੇ ਚਾਦਰੇ ਨੂੰ, ਪਹਿਰਾਵੇ ਨੂੰ ਬੜੀ ਪੱਗ ਪੱਗ ਬੰਨ੍ਹਦੇ ਆ ਤੇ ਬੜਾ ਵਧੀਆ ਲੱਗਦਾ ਸਾਨੂੰ ਵੀ।
ਹੂੰ ਹੂੰ
ਔਰ ਉਹਨਾਂ ਨੂੰ ਜੀ ਇੱਧਰੋਂ ਪੁੱਛਦੇ ਨੇ ਗੱਲਾਂ, ਉੱਥੇ ਤਾਂ ਜਿਹਦੇ ਮਰਜ਼ੀ ਕੋਲੇ ਚਲੇ ਜਾਈਏ, ਕੋਈ ਕਹਿੰਦਾ ਮੈਂ ਗੁਰਦਾਸਪੁਰ ਦਾ, ਕੋਈ ਕਹਿੰਦਾ ਮੈਂ ਹੁਸ਼ਿਆਰਪੁਰ ਦਾ, ਮੇਰੇ ਦੇਸ਼ ਤੋਂ ਆਏ ਨੇ।
ਹੂੰ ਹੂੰ ਹੂੰ
ਅੱਜ ਵੀ ਇੰਡੀਆ ਨੂੰ ਆਪਣਾ ਦੇਸ਼ ਮੰਨਦੇ ਆ, ਮੇਰੇ ਦੇਸ਼ ਤੋਂ ਆਏ ਨੇ, ਮੇਰੀ ਮੇਰੀ ਜਨਮ ਭੂਮੀ ਤੋਂ ਆਏ ਨੇ, ਮੇਰੇ ਇੱਥੋਂ ਆਏ ਨੇ।
ਦੇਸ਼ ਮੰਨਦੇ ਆ।
ਯਾਨੀ ਕਿ ਵੀ ਉਹ ਆਪਣੇ ਆਥਣ ਮੌਕੇ ਜੀ ਜਦੋਂ ਅਸੀਂ ਪੰਜ ਚੱਕ ਰਹਿੰਦੇ ਸੀਗੇ, ਸਾਰਾ ਪਿੰਡ ਸਾਡੇ ਕੋਲੇ ਆਉਂਦਾ ਸੀ, ਸਰਦਾਰ ਜੀ ਕੁਛ ਸੁਣਾਓ, ਕੋਈ ਗੱਲ ਸੁਣਾਓ।
ਹੂੰ ਹੂੰ
ਇੱਕ ਬੜਬਰ ਦਾ ਬਾਬਾ ਸੀਗਾ, ਬੜਬਰ ਦੀ ਉਹ ਇਕੱਲੇ ਇਕੱਲੇ ਦਾ ਨਾਂ ਜਾਣਦਾ। ਮੈਂ ਆਪਦੇ ਮੇਰੇ ਈਲਵਾਲ ਦੇ ਜਿਹੜੇ ਬੰਦੇ ਸੀਗੇ, ਉਹਨਾਂ ਕੋਲੇ ਮੈਂ ਗਿਆ, ਉਹ ਸਾਡੀ ਉਹੀ ਬੋਲੀ, ਉਹੀ ਉਹਨਾਂ ਦਾ ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ, ਉਹੀ ਬੋਲੀ ਜਿਵੇਂ ਉਧਰੋਂ ਇੱਧਰ ਆ ਕੇ ਬੋਲੀ ਨਹੀਂ ਕਹਿੰਦੇ ਵੀ ਹੁੰਦੀ।
ਹੂੰ ਅੱਛਾ, ਹਾਂ
ਤੇ ਉਹ ਬਾਬਾ ਇੰਨਾ ਜ਼ਿਆਦਾ ਜਾਣੀ ਕਿ ਉਹ ਮੈਨੂੰ ਜਦੋਂ ਉਹਨੇ ਮਿਲਿਆ ਨਾ, ਉਹ ਉਹ ਇੰਝ ਵੀ ਠੰਡਾ ਹੋ ਗਿਆ ਸੀ ਬਸ।
ਹੂੰ
ਮੈਂ ਉਹਨੂੰ ਕਿਹਾ, ਮੈਂ ਮੈਂ ਇਕੱਲਾ ਨਹੀਂ ਆਇਆ, ਪੂਰੇ ਈਲਵਾਲ ਦੀ ਰੂਹ ਲੈ ਕੇ ਆਇਆ। ਉਹਨੇ ਇੰਨੀ ਸਾਡੀ ਸੇਵਾ ਕਰੀ, ਇੰਨੀ ਇੱਜ਼ਤ ਕਰੀ। ਜਮੀਲ ਭਾਈ ਨੇ, ਆਪਣਾ ਜੱਟ ਸਾਹਿਬ ਹੈ ਪਰਵੇਜ਼ ਜੱਟ, ਉਹ ਸਾਨੂੰ ਪਿੰਡ ਲੈ ਗਿਆ ਜੀ, ਵੱਗੀ ਦੇ ਵਿੱਚ ਬਿਠਾਇਆ, ਸਾਡੇ ਉੱਪਰ ਪੈਸੇ ਸੁੱਟੇ, ਉਹ ਗੁਲਾਬ ਦੇ ਫੁੱਲ ਜੀ, ਮੈਂ ਕਹਿੰਦਾ ਇੱਥੋਂ ਸਾਡੇ ਐਂ ਨਿਕਲਦੇ ਹੁੰਦੇ।
ਹੂੰ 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 ਅੱਛਾ, ਹੂੰ ਗੁਲਾਬ ਦੇ ਫੁੱਲ ਬੜੇ ਸੁੱਟਦੇ ਮੈਂ ਵੇਖੇ
ਉਹਨੂੰ ਚਾਹਤ ਹੈ ਜੀ, ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਤੇ ਗੁਲਾਬ ਦੇ ਫੁੱਲ।
ਤੇ ਜਿਵੇਂ ਹੁਣ ਜਿੰਨੇ ਵੀ ਸਾਰੇ ਨੇ ਆਪਣਾ ਆਪਣਾ ਨਸ ਅੰਜੁਮਨ ਸਰੋਆ, ਅੰਜੁਮਨ ਸਰੋਆ ਮੈਨੂੰ ਦੁਬਈ ਮਿਲਿਆ ਸੀ, ਉਹਦੇ ਕੋਲੇ ਤਾਂ ਜਾ ਕੇ ਐਂ ਲੱਗਦਾ ਹੀ ਨਹੀਂ ਵੀ ਮੈਂ ਯਾਰ ਕਿਤੇ ਬਗਾਨੇ ਥਾਵੇਂ ਆਇਆ।
ਹਾਂ ਹੂੰ ਹੂੰ
ਸੋਲਾਂ ਦਰੀ ਬਣਾਈ ਹੋਈ ਆ ਉਹਨੇ ਸਪੈਸ਼ਲੀ, ਉਹੀ ਰਜਾਈਆਂ 'ਚ ਬੜੇ ਚਿਰਾਂ ਬਾਅਦ ਅਸੀਂ ਉੱਥੇ ਉਹ ਵੀ ਰਜਾਈਆਂ ਲਈਆਂ।
ਹੂੰ ਹੂੰ ਹੂੰ
ਆਪਣੇ ਰਜਾਈਆਂ ਦੇ ਗਲਾਫ ਚੜ੍ਹਦੇ ਆ, ਉਹ ਗਲਾਫ ਨਹੀਂ ਚੜ੍ਹਦੇ, ਫੁੱਲਾਂ ਵਾਲੀਆਂ ਰਜਾਈਆਂ।
ਹਾਂ ਫੁੱਲਾਂ ਵਾਲੀਆਂ, ਲਾਲ ਫੁੱਲਾਂ ਵਾਲੀ ਰਜਾਈ।
ਹਾਂ, ਉਹ ਲਾਲ ਫੁੱਲਾਂ ਵਾਲੀਆਂ ਰਜਾਈਆਂ। ਤੇ ਉਹ ਫਿਰ ਸਾਨੂੰ ਉਹਨੇ ਸਾਰਾ ਖੇਤ ਵਿਖਾਇਆ, ਤੜਕੇ ਨੂੰ ਸਾਰਾ ਪਿੰਡ ਮਿਲਣ ਆਇਆ ਜੀ, ਉੱਥੇ ਮਹਿਫਲ ਲੱਗਦੀ ਸੀ।
ਹੂੰ
ਤੇ ਆਪਣੇ ਕੋਲ ਤਾਂ ਦਸ ਪੰਦਰਾਂ ਵੀਹ ਮਿੰਟ ਹੁੰਦੇ ਨੇ ਕਿਸੇ ਨਾਲ ਗੱਲ ਕਰਨ ਦੇ ਜਾਂ ਅਗਲੇ ਕੋਲੇ ਜਾਣ ਦੇ। ਉਹ ਲੋਕ ਗਿਆਰਾਂ ਗਿਆਰਾਂ ਵਜੇ ਵਿੱਚ ਬਾਰਾਂ ਬਾਰਾਂ ਵਜੇ ਤੱਕ ਸਾਡੇ ਸਿਰਫ ਦੋ ਬੋਲ ਸੁਣਨ ਦੇ ਮਾਰਦੇ ਬੈਠੇ ਹੁੰਦੇ
ਹੂੰ ਗੁਰਚੇਤ ਜੀ, ਇੱਕ ਆਪਾਂ ਜਿਹੜੀ ਸੀਰੀਅਸ ਟੌਪਿਕ ਤੇ ਜਿੱਥੇ ਆਪਣਾ ਜਿਹੜਾ ਮੇਨ ਮੁੱਦਾ ਆ ਕਿ ਸਾਡੇ ਸਿੱਖ ਵੀਰ ਨੂੰ ਇਹ ਗੱਲ ਕਹਿਣ ਦੀ ਕੀ ਲੋੜ ਪੈ ਗਈ ਕਿ ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਵਿਦੇਸ਼ਾਂ ਤੋਂ ਆਉਂਦੀ ਜਾਂ ਇੰਡੀਆ ਚੋਂ ਆਉਂਦੀ ਆ, ਉਹ ਇਹਨਾਂ ਲੋ ਯੂਟਿਊਬਰਾਂ ਕੋਲੇ ਨਾ ਜਾਵੇ।
ਜੀ।
ਉਹ ਸਿੱਖ ਜਿਵੇਂ ਉਹਨਾਂ ਨੇ ਲਿਆ ਸੀ ਨਾਮ ਨਾਸਰ ਦੇ ਨਾਲ, ਜਿਹੜਾ ਦੂਜਾ ਸਾਡਾ ਸਿੱਖ ਵੀਰ ਹੁੰਦਾ ਉਹਦਾ ਨਾਂ ਲਿਆ ਸੀਗਾ, ਤੇ ਉਹ ਵੀ ਉਹਨਾਂ ਕੋਲੇ ਜਾਵੇ, ਕਿਉਂ ਲੋੜ ਪੈ ਗਈ?
ਹਾਂਜੀ,
ਇਹ ਕਿਉਂ ਇੱਕ ਪਾੜਾ ਜਾਂ ਗੈਪ ਕਿਉਂ ਸਮਝਦੇ ਹੋ?
ਇਹ ਜਿਹੜੇ ਨਫ਼ਰਤਾਂ ਕਰਨ ਵਾਲੇ ਨੇ, ਨਫ਼ਰਤਾਂ ਕਰਨ ਵਾਲੇ ਤਾਂ ਆਪਦਾ ਨਫ਼ਰਤ ਦਾ ਬੀਜ ਬੁਗਣੇ ਆ।
ਹੂੰ
ਆਪਣਾ ਕੰਮ ਹੈ ਪਿਆਰ ਵੰਡਣਾ, ਮੁਹੱਬਤਾਂ ਵੰਡਣੀਆਂ, ਹਨਾ। ਉਹ ਲੋਕਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ। ਤੁਹਾਨੂੰ ਮੈਂ ਦੱਸਿਆ ਵੀ ਸਾਰੇ ਤਕੜੇ ਨੇ, ਘਰੋਂ ਪੂਰੇ ਅਮੀਰ ਨੇ, ਉਹਨਾਂ ਨੂੰ ਕੀ ਲੋੜ ਹੈ ਜਗ੍ਹਾ ਦੀ?
ਹੂੰ
ਉਹਨਾਂ ਨੂੰ ਨਾਸਰ ਭਾਜੀ ਨੇ ਚਾਰ ਸੌ ਪਰਿਵਾਰ ਨੂੰ ਮਿਲਾ ਚੁੱਕੇ। ਮਾੜਾ ਕਹਿਣ ਵਾਲਾ ਤਾਂ ਮਾੜਾ ਕਹਿੰਦਾ ਹੀ ਹੁੰਦਾ ਜੀ, ਉਹਦੀ ਪਰਵਾਹ ਨਾ ਮੰਨੇ।
ਹੁਣ ਉਹ ਗੱਲ ਵੀ ਹੋ ਗਈ, ਉਹ ਸਿੱਖ ਵੀਰ ਨੇ ਜਿਹੜਾ ਕਹਿ ਦਿੱਤਾ ਵੀ ਇਹ ਯੂਟਿਊਬਰ ਜਿਹੜੇ ਉਹ ਪੈਸੇ ਲੈਂਦੇ, ਕੁਝ ਕੁਝ ਤੇ ਉਹਨਾਂ ਨਾਂ ਨਹੀਂ ਲਿਆ, ਕੁਝ ਕੋਈ ਇਸ਼ਾਰਾ ਕੀਤਾ ਸੀਗਾ।
ਹਾਂਜੀ ਹਾਂਜੀ,
ਤੁਹਾਡਾ ਕੀ ਵਿਊ ਆ ਜਾਂ ਤੁਸੀਂ ਸਿੱਖ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਜਾ ਕੇ ਪਤਾ ਲੱਗੂਗਾ, ਇੱਥੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ, ਕਿਸੇ ਦੇ ਆਖੇ ਨਾ ਲੱਗੋ।
ਹੂੰ
ਲੋਕ ਬਹੁਤ ਕੁਝ ਕਹਿੰਦੇ ਹੁੰਦੇ ਨੇ, ਕੰਨਾਂ ਦੇ ਕੱਚੇ ਨਹੀਂ ਬਣੀਦਾ ਹੁੰਦਾ।
ਹੂੰ
ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ। ਜਿਹੜਾ ਵੀ ਜਥੇ ਵਾਲਾ ਜਾਂਦਾ ਉਹਨੂੰ ਇੱਕ ਵਾਰੀ ਪੁੱਛੋ ਵੀ ਤੁਹਾਡੀ ਇੱਜ਼ਤ ਹੋਈ।
ਹੂੰ ਹੂੰ
ਮੈਂ ਕਹਿੰਦਾ ਵੀ ਜਿੰਨੀ ਉਹ ਇੱਜ਼ਤ ਕਰਦੇ ਨੇ, ਕਿਸੇ ਮੁਲਕ ਦੇ ਵਿੱਚ ਕੋਈ ਇੰਨੀ ਇੱਜ਼ਤ ਨਹੀਂ ਕਰਦਾ ਸਰਦਾਰ ਦੀ ਜਿੰਨੀ ਉਹ ਲੋਕ ਇੱਜ਼ਤ ਕਰਦੇ ਨੇ। ਅਸੀਂ ਜਾਂਦੇ ਹਾਂ, ਕਈ ਵਾਰੀ ਜਾਂਦੇ ਹਾਂ, ਸਾਨੂੰ ਕੈਨੇਡਾ ਦੇ ਵੀਜ਼ੇ ਦਾ ਕਰਾ ਕੋਈ ਮਤਲਬ ਨਹੀਂ ਹੁੰਦਾ ਵੀ ਕੈਨੇਡਾ ਜਾਣਾ ਦਾ ਚਾਅ ਨਹੀਂ ਹੁੰਦਾ, ਜਾਣਾ ਸਾਨੂੰ ਪਾਕਿਸਤਾਨ ਜਾਣ ਦਾ ਚਾਅ ਹੁੰਦਾ।
ਬਿਲਕੁਲ ਚਾਅ ਹੋਣਾ ਵੀ ਚਾਹੀਦਾ ਆ। ਚਲੋ ਸਾਡਾ ਉਹ ਵਿਛੜਿਆ ਮੁਲਕ ਆ, ਸਾਡਾ ਸਾਡੇ ਵਿੱਚੋਂ ਵੰਡਿਆ ਗਿਆ, ਕਲੇਜਾ ਚੀਰ ਕੇ ਵੰਡਿਆ ਗਿਆ ਇੱਕ ਦੂਜਾ ਪੰਜਾਬ ਆ।
ਵਿਛੜਿਆ ਮੁਲਕ ਹੈ, ਵੰਡਿਆ ਗਿਆ ਜੀ।
ਗੁਰਸ਼ੇਰ ਜੀ, ਕੀ ਕਦੀ ਉਹਨਾਂ ਨੇ ਆਪਣੇ ਮੁਲਕ ਦੇ ਖਿਲਾਫ ਕੋਈ ਐਸੀ ਗੱਲ ਤੁਹਾਡੇ ਕੋਲ ਕੀਤੀ ਜਾਂ ਕੋਈ ਐਸੀ ਗੱਲ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੋਵੇ?
ਨਾ। ਨਾ ਨਾ, ਕਦੇ ਵੀ ਨਹੀਂ। ਦੇਖੋ, ਆਪਣੀਆਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ, ਚੈਨਲ ਇੱਧਰ ਵੀ ਇਹੋ ਜਿਹੇ ਨੇ, ਉੱਧਰ ਵੀ ਉਹੋ ਜਿਹੇ ਨੇ, ਹਨਾ, ਜਿਹੜੇ ਆਪਣੇ ਨਫ਼ਰਤਾਂ ਫੈਲਾਉਂਦੇ ਨੇ।
ਹੂੰ ਹੂੰ ਹੂੰ
ਬਟ ਕਸੀ ਕਿਸੇ ਦੇ ਮੂੰਹੋਂ ਅੱਜ ਤੱਕ ਵੀ ਕੋਈ ਵੀ ਵੀਰ ਭਰਾ ਜਿਹੜਾ ਵੀ ਜਿੰਨੇ ਵੀ ਪਾਕਿਸਤਾਨੀ ਮਿਲਦੇ ਨੇ, ਉਹਨਾਂ ਨੇ ਕਦੇ ਇਹ ਨਹੀਂ ਕਿਹਾ।
ਹੂੰ
ਉਹਨਾਂ ਨੇ ਤਾਂ ਬਸ ਇਹ ਕਹਿਣਾ, ਯਾਰ ਆਪਾਂ ਕਦੇ ਤਾਂ ਇੱਕ ਹੋਵਾਂਗੇ।
ਹਾਂ,
ਇਹ ਜਿਹੜੀਆਂ ਦੀਵਾਰਾਂ ਨੇਗੀਆਂ, ਦੇਖੋ ਸਾਡੇ ਕੁਰਸੀ ਦੇ ਲੀਡਰਾਂ ਨੇ ਸਾਡੇ ਮੁਲਕ ਦੇ ਦੋ ਟੋਟੇ ਕਰਤੇ, ਪਰ ਸਾਡੇ ਦਿਲਾਂ ਦਾ ਬਟਵਾਰਾ ਅੱਜ ਤੱਕ ਨਹੀਂ ਕਰ ਸਕੇ।
ਹੂੰ ਦਿਲਾਂ ਦਾ ਬਟਵਾਰਾ ਨਹੀਂ ਹੋ ਸਕਿਆ।
ਅੱਜ ਵੀ ਉਹ ਸਾਨੂੰ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ। ਜਿਹੜੇ ਨਹੀਂ ਸੁਣਿਆ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਬੋਲੀ ਜਾਂਦੇ ਨੇ, ਪਰ ਉੱਥੇ ਜਾ ਕੇ ਪਤਾ ਲੱਗਦਾ।
ਨਹੀਂ ਗੁਰਚੇਤ, ਮੈਂ ਤਾਂ ਇਹ ਗੱਲ ਕਰਦਾ ਵਾਂ, ਠੀਕ ਆ ਮੁਲਕ ਉਹ ਉੱਥੇ ਖੁਸ਼ ਰਵੇ, ਅਸੀਂ ਇੱਧਰ ਖੁਸ਼ ਰਹੀਏ, ਸਰਹੱਦ ਵੀ ਬਣੀ ਰਵੇ, ਪਰ ਇੱਕ ਵਪਾਰ ਸ਼ੁਰੂ ਹੋਵੇ ਤੇ ਪਿਆਰ ਬਣਿਆ ਰਵੇ।
ਹਾਂਜੀ, ਹਾਂ
ਸਾਡੇ ਕਿ ਦੁਸ਼ਮਣੀ ਦੀ ਭਾਵਨਾ ਜਿਹੜੀ ਹੈ ਨਾ, ਉਹ ਖਤਮ ਹੋਣੀ ਚਾਹੀਦੀ ਹੈ।
ਬਿਲਕੁਲ, ਉਹ ਬਿਲ ਵਪਾਰ ਹੋਵੇ ਜੀ ਆਪਣਾ, ਦੇਖ ਲਓ ਉੱਧਰ ਕਿਵੇਂ ਆਲੂ ਕਿੰਨਾ ਸਾਰਾ ਕੁਝ ਵਪਾਰ ਹੋਵੇ, ਪਹਿਲਾਂ ਚੱਲਦਾ ਸੀਗਾ।
ਉਹ ਆਪਦੇ ਘਰੇ ਸੁਖੀ ਵਸਣ, ਅਸੀਂ ਆਪਦੇ ਘਰੇ ਸੁਖੀ ਵਸੀਏ। ਹਾਂ,
ਮੈਂ ਕਹਿੰਦਾ ਦੋਨੇ ਮੁਲਕਾਂ ਵਰਗਾ ਕੋਈ ਮੁਲਕ ਹੀ ਨਹੀਂ ਹੈਗਾ।
ਮੁਲਕ ਨਹੀਂ ਹੈਗਾ।
ਖੇਤੀਬਾੜੀ ਉੱਧਰ ਵੀ ਵਧੀਆ ਹੁੰਦੀ ਹੈ, ਇੱਧਰ ਆਪਣੇ ਵੀ ਵਧੀਆ, ਆਪਣੇ ਨਾਲੋਂ ਜ਼ਿਆਦਾ ਉਪਜਾਊ ਭੂਮੀ ਉੱਧਰ ਹੈ।
ਬਿਲਕੁਲ ਬਿਲਕੁਲ ਉੱਧਰ ਹੈ।
ਹਾਂ,
ਸੋ thank you, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਆਪਾਂ ਹੋਰ ਵੀ ਇੱਕ ਵੀਰ ਜਿਹੜੇ ਉਧਰ ਪਾਕਿਸਤਾਨ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਉਹਨਾਂ ਦਾ ਤਜਰਬਾ ਕਿਹੋ ਜਿਹਾ ਰਿਹਾ।
thank you.
ਦਲਜੀਤ, ਤੁਸੀਂ ਵੀ ਗਏ ਹੋ, ਕਿਵੇਂ ਦਾ ਤਜਰਬਾ ਰਿਹਾ? ਸਿਰਫ ਆਪਾਂ ਉਸ ਪੁਆਇੰਟ ਤੇ ਗੱਲ ਕਰਨੀ ਹੈ ਕਿ ਇੱਕ ਸਿੱਖ ਵੀਰ ਨੇ ਵੀਡੀਓ ਪਾਈ ਕਿ ਜਿਹੜੀ ਸਿੱਖ ਸੰਗਤ ਉਧਰੋਂ ਆਉਂਦੀ ਆ ਉਹਨਾਂ ਨੂੰ ਲੁੱਟਿਆ ਜਾ ਰਿਹਾ, ਕੀ ਵਿਊ ਆ?
ਬਿਲਕੁਲ ਵੀਰ ਜੀ, ਤੁਹਾਨੂੰ ਵੱਡੇ ਵੀਰ ਗੁਰਜੀਤ ਜੀ ਨੇ ਦੱਸ ਦਿੱਤਾ ਕਿ ਇਹੋ ਜਿਹਾ ਕੁਛ ਨਹੀਂ ਹੈਗਾ। ਜਿਹੜਾ ਹੁਣ ਬੰਦਾ ਉੱਧਰ ਜਾ ਕੇ ਆਉਂਦਾ ਹੈ ਨਾ, ਅਸਲ ਕਹਾਣੀ ਤਾਂ ਉਹਨੂੰ ਪਤਾ ਹੁੰਦੀ ਹੈ ਕਿ ਕਿੰਨਾ ਪਿਆਰ ਵਾਲੇ, ਕਿੰਨੀਆਂ ਮੁਹੱਬਤਾਂ ਵਾਲੇ ਲੋਕ ਹਨ।
ਹੂੰ ਹੂੰ ਹੂੰ
ਤੇ ਨਾ ਹੀ ਉਹਨਾਂ ਨੇ ਕਦੇ ਸਾਨੂੰ ਸਾਡੇ ਦੇਸ਼ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਕੀਤੀ ਹੈ ਕਿ ਜਿਹੜਾ ਕੋਈ ਉਸ ਚੀਜ਼ ਨੂੰ ਆਪਾਂ ਮੁੱਦਾ ਬਣਾ ਸਕੀਏ।
ਹਾਂ, ਨਹੀਂ ਅਸੀਂ ਸੁਣਾ ਵੀ ਕਿਉਂ, ਸਾਡੇ ਦੇਸ਼ ਦੀ ਖਿਲਾਫ ਗੱਲ ਅਸੀਂ ਸੁਣਾਂਗੇ ਵੀ ਨਹੀਂ।
ਹੁਣ ਜਿਹੜੇ ਹਾਂ ਨਹੀਂ ਨਹੀਂ ਸੁਣ ਸਕਦੇ ਬਿਲਕੁਲ ਜੀ। ਸਾਡੇ ਹੁਣ ਬਿਲਕੁਲ ਬਿਲਕੁਲ ਸਾਡਾ ਮਕਸਦ ਸਿਰਫ ਗੁਰਦੁਆਰਿਆਂ ਦੇ ਦਰਸ਼ਨ ਕਰਨਾ, ਆਪਣੇ ਗੁਰੂ ਨਾਨਕ ਦੀ ਭੂਮੀ ਨੂੰ ਜਿਹੜਾ ਨਮਸਕਾਰ ਕਰਨ ਵਾਸਤੇ ਜਾਂਦੇ ਹਾਂ।
ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ। ਹੂੰ ਹੂੰ
ਸਾਡਾ ਜਿਹੜਾ ਮਕਸਦ ਉੱਥੋਂ ਤੱਕ ਸੀਮਿਤ ਰਹਿਣਾ ਚਾਹੀਦਾ।
ਜਿਹੜੀ ਉੱਥੋਂ ਦੇ ਕੋਈ ਯੂਟਿਊਬਰ ਨੇ ਜਾਂ ਜਿਹੜੇ ਸਿੱਖ ਸੰਗਤਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਿੰਡਾਂ 'ਚ ਲੈ ਕੇ ਜਾਂਦੇ ਨੇ, ਜਿਹੜੇ ਵਿਦੇਸ਼ਾਂ ਤੋਂ ਸਿੱਖ ਆਉਂਦੀ ਆ, ਉਹਨਾਂ ਤੇ ਜਿਹੜਾ ਇਲਜ਼ਾਮ ਲੱਗਾ ਉਹ ਕਿੰਨਾ ਕੁ ਸੱਚਾ ਹੈ? ਕਿ ਤੁਸੀਂ ਕਦੀ ਉਹਨਾਂ ਲੋਕਾਂ ਦੇ ਨਾਲ ਸੰਪਰਕ 'ਚ ਆਏ ਹੋ?
ਬਿਲਕੁਲ ਜੀ, ਉੱਥੇ ਜਿਹੜੇ ਯੂਟਿਊਬਰ ਅਕਸਰ ਮਿਲਦੇ ਰਹਿੰਦੇ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ, ਇੰਟਰਵਿਊਸ ਲੈਂਦੇ ਆ।
ਹੂੰ ਹੂੰ
ਹੋਰ ਕਈ ਹੈਗੇ ਮੈਂ ਸੇਵਾ ਵੀ ਕਰਦੇ ਦੇਖਿਆ, ਜਿਨ੍ਹਾਂ ਦੀ ਸੇਵਾ ਭਾਵਨਾ ਸਿਰਫ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਜਿਹੜੇ ਪੁਰਾਣੇ ਪਿੰਡ ਆ, ਆਪਣਾ ਦੇਸ਼ ਨੂੰ ਸਮਝਦੇ ਆ ਕਿ ਸਾਨੂੰ ਉਹਨਾਂ ਬਾਰੇ ਕੋਈ ਗੱਲ ਦੱਸੋ, ਸਾਨੂੰ ਉਹਨਾਂ ਬਾਰੇ ਗੱਲ ਸੁਣਾਓ।
ਹੂੰ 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 ਉਸ ਪਿੰਡ ਦੀ ਗੱਲ ਸੁਣਾਓ।
ਉਹਨਾਂ ਨੇ ਪੈਸੇ ਪੈਸਿਆਂ ਦੀ ਡਿਮਾਂਡ ਤਾਂ ਕੀ ਕਰਨੀ, ਉਹ ਪੱਲਿਓਂ ਦੇ ਕੇ ਤੋਰਦੇ ਆ। ਸਾਨੂੰ ਇੰਨੇ ਕੁ ਗਿਫਟ ਉੱਧਰੋਂ ਮਿਲਦੇ ਆ ਕਿ ਅਸੀਂ ਅਸੀਂ ਉਹਨਾਂ ਨੂੰ ਇੱਕ ਉਹਨਾਂ ਦਾ ਇੱਕ ਯਾਦਗਾਰੀ ਚਿੰਨ੍ਹ ਸਾਂਭ ਕੇ ਰੱਖਦੇ ਹਾਂ ਘਰਾਂ ਵਿੱਚ, ਸਾਨੂੰ ਸਾਡੇ ਭਰਾਵਾਂ ਨੇ ਦਿੱਤੇ ਆ।
ਹੂੰ ਹੂੰ
ਹੋਰ ਜਿਹੜੇ ਸਾਡੇ ਇੱਧਰੋਂ ਉੱਠ ਕੇ ਗਏ ਆ, ਖਾਸ ਕਰਕੇ ਉਹ ਮੈਨੂੰ ਕਾਫੀ ਪਰਿਵਾਰ ਮਿਲਿਆ, ਉਹ ਉਹਨਾਂ ਦਾ ਜਿਹੜਾ ਹੁੰਦਾ ਇੱਕ ਇੱਕ ਬੜੀ ਭਾਵੁਕ ਜਿਹੇ ਹੋ ਜਾਂਦੇ ਉਹ ਗੱਲ ਕਰਦੇ ਕਰਦੇ, ਯਾਰ ਅਸੀਂ ਤੁਸੀਂ ਆ ਸਕਦੇ ਹੋ ਸਾਡੇ ਦੇਸ਼ ਵਿੱਚ, ਸਾਡੇ ਜਥੇ ਦੇ ਤੌਰ 'ਤੇ ਵੀਜ਼ਾ ਲੱਗਦਾ, ਪਰ ਉਹਨਾਂ ਨੂੰ ਜਿਹੜਾ ਵੀਜ਼ਾ ਉਹ ਸਾਡੀਆਂ ਸਰਕਾਰਾਂ ਨਹੀਂ ਦਿੰਦੀਆਂ।
ਹੂੰ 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 ਹੂੰ
ਤਾਂ ਅਸੀਂ ਸਰਕਾਰਾਂ ਨੂੰ ਵੀ ਕਈ ਵਾਰ ਅਪੀਲ ਕੀਤੀ ਹੈ। ਪਿੱਛੇ ਜਿਹੇ ਸੈਮੀਨਾਰ ਕਰਵਾਇਆ ਸੀ ਅੰਮ੍ਰਿਤਸਰ ਦੇ ਵਿੱਚ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬਜ਼ੁਰਗ ਨੇ ਕਮ ਸੇ ਕਮ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ, ਉਹ ਵੀ ਆਪਦੀ ਇੱਧਰ ਜਿਹੜੀ ਹੈਗੀ ਜਨਮ ਭੂਮੀ ਆਪਦੀ ਉਹ ਵੇਖ ਸਕਣ।
ਹੂੰ ਹਾਂ ਹੂੰ ਹੂੰ ਹਾਂ, ਜਿਹੜੇ ਬਿਲਕੁਲ ਅੱਸੀ ਪਚਾਸੀ ਸਾਲ ਤੋਂ ਜਿਹੜੇ ਉੱਪਰ ਹੋ ਗਏ ਨੇ, ਉਹਨਾਂ ਨੂੰ ਜਿਹੜਾ ਖੁੱਲ੍ਹਾ ਵੀਜ਼ਾ ਦਿੱਤਾ ਜਾਵੇ ਤਾਂ ਕਿ ਉਹ ਜਾ ਕੇ ਦੋ ਚਾਰ ਦਿਨਾਂ ਚ ਆਪਦਾ ਪਿੰਡ ਵੇਖ ਕੇ ਸਕੂਨ ਦੀ ਜਿਹੜੀ ਅਗਲੀ ਜਿਹੜੀ ਜ਼ਿੰਦਗੀ ਕੱਟ ਲੈਣ, ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸ਼ਰਤਾਂ ਸ਼ਰਤਾਂ ਨਰਮ ਕੀਤੀਆਂ ਜਾਣ। ਬਿਲਕੁਲ ਬਿਲਕੁਲ। ਇੱਕ ਸਾਡੀ ਜਿਹੜੀ ਡਿਮਾਂਡ ਸੀ ਉਹ ਇਹ ਸੀ ਕਿ ਜਿਹੜੀ ਹੈਗੀ ਹੈ ਸਰਹੱਦਾਂ 'ਤੇ ਨਫ਼ਰਤੀ ਪਰੇਡ ਕਰਾਈ ਜਾਂਦੀ ਹੈ, ਉਹ ਬੰਦ ਹੋਵੇ ਜਾਂ ਨੋਰਮਲ ਤਰੀਕੇ 'ਤੇ ਹੋਵੇ।
ਹੂੰ ਹੂੰ ਹਾਂ, ਪਿਆਰ ਦੀ ਉੱਥੇ ਕੋਈ ਭਾਵਨਾ ਪੈਦਾ ਹੋਵੇ।
ਕੋਈ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਸਰਹੱਦ ਨਹੀਂ ਹੈਗੀ ਜਿੱਥੇ ਪਰੇਡ ਹੁੰਦੀ ਹੋਵੇ, ਜਿਸ ਤਰ੍ਹਾਂ ਸਾਡੇ ਹੁੰਦੀ ਹੈ।
ਹਾਂ। ਹੂੰ ਹੂੰ ਹੂੰ
ਦੇਖਿਓ ਤੁਸੀਂ ਉੱਥੇ ਜਾਂਦੇ ਆਪਾਂ, ਆਮ ਪਬਲਿਕ ਜਿਹੜੀ ਦੱਖਣ ਤੋਂ ਆਉਂਦੀ ਹੈ ਸਾਡੇ ਬਾਰਡਰ 'ਤੇ ਦੇਖਣ ਵਾਸਤੇ, ਉੱਥੇ ਕਿਵੇਂ ਉਹ ਛਾਤੀਆਂ ਚੌੜੀਆਂ ਕਰਕੇ ਔਰ ਅੱਖਾਂ ਕੱਢ ਕੇ ਤੇ ਅਸ਼ਲੀਲ ਇਸ਼ਾਰੇ ਕਰਕੇ ਜਿਹੜੀ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਗਾਲਾਂ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ। ਹੂੰ ਹੂੰ
ਹੁਣ ਜਿਹੜਾ ਬੰਦਾ ਪਹਿਲੀ ਵਾਰ ਜਾਊਗਾ ਪਰੇਡ ਦੇਖਣ ਵਾਸਤੇ, ਹੈ ਨਾ, ਉਹ ਆਪਣੇ ਅੰਦਰ ਨਫ਼ਰਤ ਭਰ ਕੇ ਲੈ ਕੇ ਆਊਗਾ, ਜਿਹੜੀ ਉਹ ਮੀਡੀਆ ਰਾਹੀਂ ਉਹ ਅੱਗੇ ਦੇ ਅੱਗੇ ਵੱਧਦੀ ਜਾਂਦੀ ਹੈ।
ਹੂੰ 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 ਤੇ ਜਿਹੜੀ ਉਹ ਆਪਾਂ ਹੁਣ ਉਸ ਗੱਲ ਤੇ ਆਈਏ ਵੀ ਉਹ ਵੀਰ ਨੇ ਆਪਣੇ ਸਿੱਖ ਵੀਰ ਇੱਕ ਨੇ ਜਿਹੜੀ ਉਹ ਵੀਡੀਓ ਪਾਈ ਆ, ਉਹਦਾ ਮਤਲਬ ਕੀ ਰਹਿ ਜਾਂਦਾ ਜਾਂ ਉਹਨੂੰ ਕੀ ਸੰਦੇਸ਼ ਆਪਾਂ ਦੇਣਾ ਚਾਹੁੰਦੇ ਆ? ਤੁਸੀਂ ਕੀ ਇੱਕ ਸਲਾਹ ਦੇਣੀ ਚਾਹੋਗੇ ਵੀ ਇਹ ਉਹ ਗੱਲ ਉਹਨਾਂ ਦੀ ਸਹੀ ਆ ਕਿ ਜਾਂ ਉਹ ਜਿਹੜੇ ਨੌਜਵਾਨ ਉੱਥੇ ਸਾਂਭਦੇ ਆ ਸਿੱਖ ਸੰਗਤ ਨੂੰ ਉਹ ਠੀਕ ਨੇ?
ਮੈਂ
ਸਾਰੇ ਵੀ ਠੀਕ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੋ ਸਕਦਾ ਕਿ ਕੋਈ ਬੰਦਾ ਗਲਤ ਵੀ ਹੋਵੇ।
ਚੰਗ ਬਿਲਕੁਲ ਜੀ, ਮੈਂ ਗੁਰਦਰਸ਼ਨ ਜੀ ਉਹੀ ਤੁਹਾਨੂੰ ਗੱਲ ਦੱਸ ਰਿਹਾ ਕਿ ਚੰਗੇ ਲੋਕ ਉੱਧਰ ਵੀ ਆ, ਮਾੜੇ ਲੋਕ ਉੱਧਰ ਵੀ ਆ, ਚੰਗੇ ਇੱਧਰ ਵੀ ਆ ਤੇ ਮਾੜੇ ਵੀ ਇੱਧਰ ਵਿੱਚ ਹੀ ਆ।
ਹੂੰ ਹੂੰ ਹੂੰ
ਇਹ ਹਰੇਕ ਕੌਮਾਂ ਦੇ ਵਿੱਚ, ਹਰੇਕ ਦੇਸ਼ ਦੇ ਵਿੱਚ ਚੰਗੇ ਮਾੜੇ ਨਸਲਾਂ ਹੁੰਦੀਆਂ।
ਤਾਂ ਉਹ ਜਿਹੜੀ ਵੀਡੀਓ ਆਈ ਨਾ, ਉਹਦੇ ਵਿੱਚ ਥੱਲੇ ਕਮੈਂਟ ਪੜ੍ਹੇ, ਇੱਕ ਦੋ ਬੰਦਿਆਂ ਨੇ ਕਿਹਾ ਕਿ ਸਾਡੇ ਨਾਲ ਇੰਜ ਹੋਇਆ, ਤੇ ਹੋ ਸਕਦਾ ਕੁਝ ਲੋਕਾਂ ਨੇ ਕੋਈ ਡਿਮਾਂਡ ਰੱਖ ਲਈ ਹੋਵੇ ਜਾਂ ਕੁਝ ਲੋਕਾਂ ਨੇ ਕੋਈ ਉਹਨਾਂ ਨੂੰ।
ਨਹੀਂ ਸਰ, ਉਹ ਉੱਧਰ ਨਕਲੀ ਵੀ ਬਹੁਤ ਆ, ਨਕਲੀ ਵੀ ਹੋ ਸਕਦੇ ਆ, ਪਰ ਜਿਹੜੇ ਵੱਡੇ ਸੇਵਾ ਕਰਨ ਵਾਲੇ ਜਿਨ੍ਹਾਂ ਨੇ ਸੈਂਕੜੇ ਪਰਿਵਾਰ ਮਿਲਾ ਚੁੱਕੇ ਆ, ਉਹਨਾਂ 'ਤੇ ਇਲਜ਼ਾਮ ਲਾਉਣਾ ਤਾਂ ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਇੱਕ ਬੜਾ ਵੱਡੀ ਗਲਤ ਗੱਲ ਹੈ ਕਿ ਜਿਹਨਾਂ ਜਿਨ੍ਹਾਂ ਨੇ ਇੰਨੇ ਪਰਿਵਾਰਾਂ ਦਾ ਮੇਲ ਕਰਵਾਇਆ, ਆਪਾਂ ਉਹਨਾਂ 'ਤੇ ਇਲਜ਼ਾਮ ਲਾਏ।
ਹਾਂ ਹੂੰ ਹਾਂ ਬਿਲਕੁਲ। ਹੂੰ
ਹੁਣ ਛੋਟੇ ਮੋਟੇ ਉੱਠ ਕੇ ਜਿਹਨਾਂ ਦੀ ਦਾਣਾ ਪਾਣੀ ਇਸ ਗੱਲ 'ਤੇ ਚੱਲਦਾ, ਉਹਨਾਂ ਤੋਂ ਤਾਂ ਆਪਾਂ ਕਹਿ ਸਕਦੇ ਕਿਸੇ ਇੱਕ ਅੱਧੇ ਨਾਲ ਹੋ ਹੋ ਸਕਦਾ ਹੋ ਗਿਆ ਹੋਵੇ, ਪਰ ਜਿਹੜਾ ਇਹਨਾਂ ਦੇ ਇਲਜ਼ਾਮ ਲਾਉਣਾ ਇਹ ਬਿਲਕੁਲ ਬੇਬੁਨਿਆਦ ਆ ਅਤੇ ਸਰਾਸਰ ਇਹ ਗਲਤ ਹੈ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ।
ਹੂੰ ਉਹ ਲੋਕ ਗਲਤ ਹੋ ਸਕਦੇ। ਹੂੰ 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 ਬਿਲਕੁਲ। ਜਿਸ ਤਰੀਕੇ ਨਾਲ ਤੁਸੀਂ ਦਲਜੀਤ ਨੂੰ ਵੀ ਸੁਣਿਆ ਤੇ ਉਸ ਤੋਂ ਪਹਿਲਾਂ Gurcheet Chiterkar ਹੁਣਾਂ ਨੇ ਵੀ ਗੱਲ ਕੀਤੀ ਆ ਕਿ ਜਿਹੜੀ ਸਿੱਖ ਸੰਗਤ ਚਾਹੇ ਉਹ ਵਿਦੇਸ਼ਾਂ ਤੋਂ ਸਿੱਧੀ ਪਾਕਿਸਤਾਨ ਆਉਂਦੀ ਆ, ਚਾਹੇ ਇੱਧਰੋਂ ਇੰਡੀਆ ਦੇ ਥਰੂ ਪਾਕਿਸਤਾਨ 'ਚ ਜਾਂਦੀ ਆ, ਉਹ ਕੁਝ ਕੁ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਤੱਕ ਲੈ ਕੇ ਜਾਂਦੇ ਨੇ। ਕਈਆਂ ਨੇ ਆਪਦੀਆਂ ਟਰੈਵਲ ਏਜੰਸੀਆਂ ਬਣਾਈਆਂ ਹੋਈਆਂ ਤੇ ਉਹਨਾਂ ਦਾ ਕੰਮ ਹੀ ਪੇਸ਼ਾ ਵੀ ਹੋ ਸਕਦਾ ਤੇ ਉਹਨਾਂ ਦੇ ਇੱਕ ਪੈਕੇਜ ਹੋ ਸਕਦਾ ਕਿ ਆਹ ਪੈਕੇਜ ਲੈ ਲਓ, ਤੁਹਾਨੂੰ ਇਹਨਾਂ ਇਹਨਾਂ ਥਾਵਾਂ ਤੇ ਲੈ ਕੇ ਜਾਵਾਂਗੇ। ਹਾਂ, ਜੇ ਉਹ ਕੋਈ ਜ਼ਿਆਦਾ ਪੈਸਾ ਲੈਂਦੇ ਜਾਂ ਲੁੱਟਣ ਦੀ ਨੀਅਤ ਨਾਲ ਕੰਮ ਕਰਦੇ ਆ ਤੇ ਉਹ ਲੋਕ ਵੀ ਗਲਤ ਆ, ਪਰ ਜੇ ਕੋਈ ਦਿਲੋਂ ਕੰਮ ਕਰਦਾ ਹੈ ਤਾਂ ਜਿੰਨੀ ਕੁ ਲਾਗਤ ਆ ਉਹਦੇ ਹਿਸਾਬ ਦੇ ਵਿੱਚ ਆਪਦਾ ਛੋਟਾ ਜਿਹਾ ਮੁਨਾਫਾ ਕਮਾ ਕੇ ਕੰਮ ਕਰਦਾ ਤਾਂ ਮੈਨੂੰ ਲੱਗਦਾ ਕਿ ਉਹਦੀ ਏਜੰਸੀ ਆ, ਉਹਨੇ ਵੀ ਆਪਦਾ ਪੇਟ ਪਾਲਣਾ, ਬੱਚੇ ਪਾਲਣੇ ਆ, ਉਹਨੂੰ ਕਰਨਾ ਚਾਹੀਦਾ। ਸੋ ਸਾਡੀ ਸਿੱਖ ਸੰਗਤ ਜਿਹੜੀ ਉਧਰ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਆ ਜਾਂ ਲਹਿੰਦੇ ਚੜ੍ਹਦੇ ਪੰਜਾਬ 'ਚ ਬੈਠੀ, ਉਹਨੂੰ ਇਹੀ ਬੇਨਤੀ ਆ ਕਿ ਪਿਆਰ ਜਿਹੜਾ ਉਹਨੂੰ ਵਧਣ ਦੇਣਾ ਚਾਹੀਦਾ। ਨਫ਼ਰਤ ਤਾਂ ਪਹਿਲਾਂ ਹੀ ਬੜੀ ਦੇਖ ਲਈ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਕਿੰਨੀਆਂ ਜੰਗਾਂ ਵੇਖ ਲਈਆਂ ਅਸੀਂ, ਕਿੰਨੀ ਨਫ਼ਰਤ ਵੇਖ ਲਈ ਆ, ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਆ ਇਸ ਨਫ਼ਰਤ ਨੂੰ ਘਟਾਓ। ਸਾਨੂੰ ਹੋਰ ਕੋਈ ਮਕਸਦ ਨਹੀਂ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ। ਅਸੀਂ ਇੱਧਰ ਖੁਸ਼ ਹਾਂ, ਅਸੀਂ ਇੱਧਰ ਖੁਸ਼ ਹਾਂ, ਅਸੀਂ ਪਾਕਿਸਤਾਨ ਨਾਲੋਂ ਕਈ ਦੂਣੇ ਚੌਣੇ ਕਈ ਗੁਣਾ ਉੱਤੇ ਹਾਂ, ਅਸੀਂ ਪਾਕਿਸਤਾਨ ਨਾਲੋਂ ਤਰੱਕੀ ਕੀਤੀ ਆ। ਜੇ ਉਹ ਮੁਲਕ ਅੱਡ ਹੋਇਆ ਤੇ ਅੱਜ ਉਹ ਤਾਂ ਹੀ ਡਾਊਨ ਆ। ਸੋ ਇਸ ਕਰਕੇ ਜਿਹੜਾ ਜੇ ਪਿਆਰ ਵੰਡੀਦਾ ਹੈ ਤਾਂ ਪਿਆਰ ਵੰਡਿਆ ਜਾਣਾ ਚਾਹੀਦਾ। ਸੋ thank you, ਤੁਸੀਂ ਸਾਨੂੰ ਦੇਖਿਆ ਤੇ ਇਸ ਤਰ੍ਹਾਂ ਹੀ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਧੰਨਵਾਦ।
ਸ਼ਰਮ ਆਉਣੀ ਚਾਹੀਦੀ ਆ ਉਹਨਾਂ ਲੋਕਾਂ ਨੂੰ ਕਿ ਜਿਹੜੇ ਸਾਡੇ ਪਾਕ ਮੁਲਕ ਪਾਕਿਸਤਾਨ ਦੇ ਲਹਿੰਦੇ ਪੰਜਾਬ ਨੂੰ ਬੁਰਾ ਭਲਾ ਕਹਿੰਦੇ ਨੇ। ਪਤਾ ਨਹੀਂ ਉਹ ਕਿਹੜੇ ਵੀਰ ਨੇ ਵੀਡੀਓ ਬਣਾਈ ਹੈ ਕਿ ਜੀ ਉਹ ਇੱਥੇ ਪੈਟਰੋਲ ਦੇ ਪੈਸੇ ਖਾਂਦੇ ਨੇ, ਫਲਾਣ ਕਰਦੇ ਨੇ, ਢਮਕੀਨ ਕਰਦੇ ਨੇ। ਯਾਰੋ, ਸਾਡੇ ਪੰਜਾਬੀ 'ਚ ਇੱਕ ਬੜੀ ਮਸ਼ਹੂਰ ਮਿਸਾਲ ਆ ਕਿ ਗੰਢਾਂ 'ਚੋਂ ਗੰਢੇਰੀਆਂ ਨਿਕਲੀਆਂ ਹੁੰਦੀਆਂ ਨੇ। ਯਾਨੀ ਕਿ ਇੰਨਾ ਹੁਣ ਵੱਡਾ ਮੁਲਕ ਹੈ ਪਾਕਿਸਤਾਨ, ਕੋਈ ਨਾ ਕੋਈ ਕਿਸੇ ਭਾਈ ਨੇ ਖੱਚ ਮਾਰੀ ਹੈ ਜਾਂ ਨਹੀਂ ਮਾਰੀ, ਲਿਹਾਜ਼ਾ ਉਹ ਗਲਤ ਕੀਤਾ ਹੈ। ਜਿਹੜੇ ਵੀਰ ਜੀ ਕਹਿੰਦੇ ਨੇ ਨਾ ਕਿ ਪਾਕਿਸਤਾਨ ਮਤਲਬ ਇੱਥੇ ਪੈਸੇ ਖਾਂਦੇ ਨੇ, ਫਲਾਨ ਕਰਦੇ ਨੇ, ਧਮਕੀਨ ਕਰਦੇ ਨੇ, ਇਹ ਮਾੜੀ ਗੱਲ ਏ। ਸਾਨੂੰ ਬਿਲਾ ਵਜ੍ਹਾ ਹੀ ਤਨਕੀਦ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦ ਕਿ ਮੈਂ ਯਕੀਨ ਮੰਨੋ ਤੁਸੀਂ, ਮੈਂ ਅੱਜ ਯੂਟਿਊਬ ਜ਼ਿੰਦਾ ਮਿਸਾਲ ਹੈ, ਤੁਸੀਂ ਯੂਟਿਊਬ ਦਾ ਖੋਲੋ, ਆ ਸਨੀ ਭਾਜੀ ਕਿੰਨੀਆਂ ਫਿਲਮਾਂ ਪਾਕਿਸਤਾਨ ਦੇ ਖਿਲਾਫ ਬਣਾਈਆਂ। ਆ ਜਦੋਂ ਕਰਤਾਰਪੁਰ ਵਾਲਾ ਰਾਹ ਖੋਲਿਆ ਸਿੱਧੂ ਭਾਜੀ ਨੇ ਤੇ ਇਮਰਾਨ ਖਾਨ ਸਾਹਿਬ ਦਾ ਇੱਕ ਮੁਆਹਿਦਾ ਜਿਹਾ ਹੋਇਆ ਸੀ, ਜਦੋਂ ਆਹ ਰਾਹ ਖੁੱਲਿਆ ਸੀ ਕਰਤਾਰਪੁਰ ਵਾਲਾ, ਸਨੀ ਭਾਜੀ ਕਿਵੇਂ ਆ ਕੇ ਬੈਠੇ ਸਨ ਕਿੱਡੀ ਮੁਹੱਬਤ ਪਿਆਰ ਦੇ ਨਾਲ। ਇੰਨੀਆਂ ਫਿਲਮਾਂ ਮੁਲਕ ਪਾਕਿਸਤਾਨ ਯਾਨੀ ਕਿ ਲਹਿੰਦੇ ਪੰਜਾਬ ਦੇ ਖਿਲਾਫ ਬਣਾਈਆਂ, ਫਿਰ ਵੀ ਸਾਡੀ ਮੁਹੱਬਤ ਚੈੱਕ ਕਰੋ, ਆਏ ਨੇ, welcome ਕੀਤਾ ਹੈ, ਕੋਈ ਮੱਥੇ ਤੇ ਤਰੇਲੀ ਨਹੀਂ ਪਾਈ। ਇਹਨੂੰ ਕਹਿੰਦੇ ਨੇ ਪਾਕਿਸਤਾਨ, ਇਹਨੂੰ ਕਹਿੰਦੇ ਨੇ ਲਹਿੰਦਾ ਪੰਜਾਬ। ਲੇਕਿਨ ਇੱਥੇ ਜਾ ਕੇ ਇਹ ਭਾਜੀ ਉਹਨਾਂ ਨੇ ਫਿਰ ਗਦਰ ਟੂ ਫਿਲਮ ਬਣਾਤੀ, ਜਿਹਦੇ ਵਿੱਚ ਗਲਤ ਵਿਖਾਤਾ ਪਾਕਿਸਤਾਨ, ਪਾਕਿਸਤਾਨ ਦਹਿਸ਼ਤਗਰਦ ਹੈ, ਫਲਾਣ ਹੈ, ਢਮਕੀਨ ਹੈ, ਇਹ ਮਾੜੇ। ਇਹ ਹੁੰਦੀ ਹੈ ਛੋਟੇ ਲੋਕਾਂ ਦੀ ਸੋਚ ਬਈ, ਕਮੀਨੇ ਜਿਹੜੇ ਸ਼ੋਧੇ ਲੋਕ ਹੁੰਦੇ ਨੇ ਨਾ, ਇਹ ਉਹਨਾਂ ਦੀ ਸੋਚ ਹੁੰਦੀ ਆ, ਮੁਲਕ ਨੂੰ ਮਾੜਾ ਵਿਖਾਣਾ, ਆਪਣੇ ਵਿਊ ਹਾਸਲ ਕਰਨਾ। ਹੁਣ ਜਿਹੜੀ ਫਿਲਮ ਬਣਦੀ ਹੈ ਨਾ ਪਾਕਿਸਤਾਨ ਦੇ ਖਿਲਾਫ, ਉਹ ਜਿਹੜੇ ਘਟੀਆ ਲੋਕ ਨੇ ਨਾ, ਉਹ ਬੜੇ ਸ਼ੌਂਕ ਨਾਲ ਵੇਂਹਦੇ ਨੇ ਵੀ ਪਾਕਿਸਤਾਨ ਨੂੰ ਮਾੜਾ ਵਿਖਾਇਆ, ਏਦਾਂ ਫਲਾਣ ਢਮਕੀਨ ਇਹ ਉਹ। ਜਦ ਕਿ ਸਾਡੇ ਸਿੱਖ ਵੀਰ ਨੇ, ਯਕੀਨ ਮੰਨੋ, ਮੈਂ ਉਹਨਾਂ ਦੀ ਜੁਰਤ ਨੂੰ ਸਲਾਮ ਪੇਸ਼ ਕਰਨਾ ਵਾਂ, ਉਹਨਾਂ ਦੇ ਜਜ਼ਬੇ ਨੂੰ ਸਲਾਮ ਪੇਸ਼ ਕਰਨਾ ਵਾਂ ਕਿ ਜਿਹੜੇ ਚੜ੍ਹਦੇ ਪੰਜਾਬ ਵੀਰ ਹੋਣ ਦੇ ਨਾਤੇ ਇਸ ਚੀਜ਼ ਦਾ ਖਿਆਲ ਨਹੀਂ ਕਰਦੇ ਵੀ ਸਾਨੂੰ ਸਾਡੀ ਗਵਰਨਮੈਂਟ ਕੀ ਕਹੇਗੀ, ਕੀ ਨਹੀਂ ਕਹੇਗੀ। ਉਹ ਜਿਹੜੀ ਹੱਕ ਦੀ ਗੱਲ ਏ ਉਹ ਕਰਦੇ ਨੇ। ਤੇ ਕੁਛ ਜਿਹੜੀ ਸਾਡੀ ਮੀਡੀਆ ਇੰਡੀਆ ਦੀ, ਮੈਂ ਕਹਿੰਦਾ ਉਹਨਾਂ ਦਾ ਵੈਸੇ ਹੀ ਗੱਲ ਕਰਨ ਦਾ ਮੌਕਾ ਚਾਹੀਦਾ ਹੁੰਦਾ ਹੈ। ਗੱਲ ਦੀ ਐਵੇਂ ਲੰਬ ਲਾਈ ਜਾਣੀ, ਲਾਈ ਜਾਣੀ, ਲਾਈ ਜਾਣੀ ਬਿਲਾ ਵਜ੍ਹਾ। ਜਿਸ ਤਰ੍ਹਾਂ ਕਿ ਚਿੱਤਰਕੌਰ ਸਾਹਿਬ ਜੀ ਨੇ ਦੱਸਿਆ ਕਿ ਅਸੀਂ ਇੱਥੇ ਆਏ ਹਾਂ ਤੇ ਸ- ਯਕੀਨ ਮੰਨੋ ਕੋਈ ਸ਼ੈ ਲੈਂਦੇ ਆ ਨਾ, ਸਾਡੀ ਇੰਨੀ ਕੁ ਲੋਕ ਇੱਜ਼ਤ ਕਰਦੇ ਨੇ ਕਿ ਸਾਡੇ ਕੋਲ ਪੈਸਾ ਨਹੀਂ ਲੈਂਦੇ। ਇਸ ਤੋਂ ਦੱਸੋ, ਇਸ ਤੋਂ ਬਾਅਦ ਕਿਹੜੀ ਇੱਜ਼ਤ ਹੁੰਦੀ ਹੈ? ਇਹਨੂੰ ਤੇ ਕਹਿੰਦੇ ਨੇ ਸਾਂਝਾ ਪੰਜਾਬ, ਇਹਨੂੰ ਤੇ ਕਹਿੰਦੇ ਨੇ ਲਹਿੰਦਾ ਪੰਜਾਬ ਪਾਕਿਸਤਾਨ।
ਵੀਰੋ, Gurcheet Chiterkar ਸਾਹਿਬ ਆਪਣੀ ਪੂਰੀ ਟੀਮ ਦੇ ਨਾਲ ਪਾਕਿਸਤਾਨ ਲਹਿੰਦੇ ਪੰਜਾਬ ਦੇ ਵਿੱਚ ਆਪਣੀ ਫਿਲਮ ਜਿਹੜੀ ਸਾਂਝਾ ਪੰਜਾਬ ਬਣਾਉਣ ਆਏ ਨੇ। ਇੱਥੇ ਨਾਸਰ ਢਿੱਲੋਂ ਸਾਹਿਬ ਕੋਲ ਆਏ ਨੇ, ਫਿਰ ਵਕਾਰ ਭਿੰਡਰ ਸਾਹਿਬ, ਇਹਨਾਂ ਸਾਰਿਆਂ ਦੇ ਕੋਲ ਜਿਹੜੇ ਜਿਹੜੇ ਵੱਡੇ ਯੂਟਿਊਬਰ ਨੇ, ਜਿਨ੍ਹਾਂ ਨੇ ਕੋਈ ਤਕਰੀਬਨ ਚਾਰ ਸੌ ਤੋਂ ਜ਼ਿਆਦਾ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਖਾਨਦਾਨਾਂ ਨੂੰ ਆਪਸ ਚ ਮਿਲਾਇਆ ਹੈ ਬਗੈਰ ਕਿਸੇ ਮੁਆਵਜ਼ੇ ਤੋਂ, ਬਗੈਰ ਕਿਸੇ ਕੀਮਤ ਤੋਂ। ਕੀ ਉਹਦੀ ਵਜ੍ਹਾ ਕੀ ਏ? ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੁਹੱਬਤ ਹੈ।
ਕਿਉਂਕਿ ਇੱਧਰ ਦੇ ਲੋਕਾਂ ਦੇ ਖਾਨਦਾਨ ਉਧਰ ਰਹਿ ਗਏ, ਉਧਰ ਦੇ ਲੋਕਾਂ ਦੇ ਖਾਨਦਾਨ ਇੱਧਰ ਰਹਿ ਗਏ। ਜਦੋਂ ਵਿਛੋੜੇ ਪਏ, ਇਹ ਵਿੱਚ ਦੀਵਾਰਾਂ ਵਿੱਚ ਜਦੋਂ ਵੱਜੀਆਂ ਨਾ ਦੋਨਾਂ ਮੁਲਕਾਂ ਦੇ ਵਿੱਚ, ਜਦੋਂ ਮੁਲਕ ਅੱਡ ਹੋਏ ਇੱਕ ਦੂਜੇ ਤੋਂ, ਤੇ ਜਿਨ੍ਹਾਂ ਦੇ ਕਈਆਂ ਦੇ ਖਾਨਦਾਨ ਉਧਰ ਰਹਿ ਗਏ, ਕਈਆਂ ਦੇ ਖਾਨਦਾਨ ਇੱਧਰ ਰਹਿ ਗਏ, ਇਹ ਉਹਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕ ਜਿਹੜੇ ਨੇ ਇਹੋ ਹੀ ਚੀਜ਼ ਦੇ ਖਿਲਾਫ ਚੱਲਦੇ ਪਏ ਨੇ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਪੰਜਾਬੀ ਵੀਰਾਂ ਦੇ ਵਿੱਚ ਨਫ਼ਰਤਾਂ ਫੈਲਾਉਣ ਦੇ। ਹੁਣ ਵੇਖੋ ਨਾ, ਹਰ ਜਗ੍ਹਾ ਤੇ ਅੱਛੇ ਤੇ ਹੁਣ ਕੁਛ ਇੱਧਰ ਵੀ ਅੱਛੇ ਤੇ ਬੁਰੇ ਲੋਕ ਵੀ ਹੈਗੇ ਨੇ, ਉਧਰ ਵੀ ਇਸੇ ਤਰ੍ਹਾਂ ਅੱਛੇ ਤੇ ਬੁਰੇ ਲੋਕ ਨੇ। ਉਹਨਾਂ ਦਾ, ਬੁਰੇ ਲੋਕਾਂ ਦਾ ਕੰਮ ਕੀ ਏ? ਨਫ਼ਰਤਾਂ ਫੈਲਾਣਾ, ਦੋਨਾਂ ਨੂੰ ਜੁਦਾ ਕਰਨਾ, ਦੋਨਾਂ ਭਰਾਵਾਂ ਦੇ ਵਿੱਚ ਦਰਾੜ ਪਾਣਾ, ਦੋਨਾਂ ਨੂੰ ਜੁਦਾ ਕਰਨਾ ਕਿ ਇਹ ਕਿਸੇ ਨਾ ਕਿਸੇ ਤਰੀਕਾ ਜਿਹੜਾ ਹੈ ਨਾ ਇਹ ਲਹਿਦਾ ਹੋ ਜਾਣ, ਇਹ ਇੱਕ ਦੂਜੇ ਨੂੰ ਨਾ ਬੁਲਾਣ, ਇੱਕ ਦੂਜੇ ਦੇ ਨਾਲ ਨਾ ਮੁਲਾਕਾਤਾਂ ਕਰਨ। ਲੇਕਿਨ ਅਸੀਂ ਲਹਿੰਦੇ ਪੰਜਾਬ ਦੇ ਵੀਰ ਚੜ੍ਹਦੇ ਪੰਜਾਬ ਦੇ ਵੀਰਾਂ ਦੇ ਨਾਲ ਮੁਹੱਬਤ ਕਰਦੇ ਸਾਂ ਤੇ ਆਉਣ ਵਾਲੇ ਟਾਈਮ 'ਚ ਵੀ ਮੁਹੱਬਤ ਕਰਦੇ ਰਵਾਂਗੇ। ਸਾਡੇ ਦਿਲਾਂ 'ਚੋਂ ਕਦੀ ਉਹਨਾਂ ਵਾਸਤੇ ਮੁਹੱਬਤਾਂ ਖਤਮ ਨਹੀਂ ਹੋ ਸਕਦੀਆਂ। ਉਹਦੀ ਵਜ੍ਹਾ ਕੀ ਹੈ ਕਿ ਸਾਡਾ ਕਲਚਰ ਇੱਕ ਹੈ, ਸਾਡੀ ਸਕਾਫਤ ਇੱਕ ਹੈ, ਜ਼ਬਾਨ ਇੱਕ ਹੈ, ਮਾਂ ਬੋਲੀ ਇੱਕ ਹੈ, ਉਹ ਸਾਡੇ ਪੰਜਾਬੀ ਵੀਰ ਨੇ। ਇਹ ਕਦੀ ਭਾਈਚਾਰਾ, ਜਿਹੜੇ ਨਫ਼ਰਤਾਂ ਫੈਲਾਉਣ ਵਾਲੇ ਲੋਕ ਨੇ, ਕਦੀ ਭਾਈਚਾਰਾ ਖਤਮ ਨਹੀਂ ਕਰ ਸਕਦੇ, ਇਹ ਜਿੰਨਾ ਮਰਜ਼ੀ ਟਿੱਲ ਲਾ ਲੈਣ। Gurcheet Chiterkar ਸਾਹਿਬ, ਜਿਵੇਂ ਕਿ ਤੁਸੀਂ ਇੰਟਰਵਿਊ ਦੇ ਵਿੱਚ ਵੇਖਿਆ ਕਿ ਉਹਨਾਂ ਨੇ ਕਿਹਾ ਹੈ ਤੇ ਦਿਲਜੀਤ ਭਾਜੀ ਨੇ ਵੀ ਕਿਹਾ ਹੈ ਕਿ ਉਹ ਇੱਧਰ ਆਏ ਨੇ, ਉਹਨਾਂ ਨੇ ਅੱਛਾ ਟਾਈਮ ਜਿਹੜਾ ਗੁਜ਼ਾਰਿਆ ਹੈ ਇੱਧਰ, ਉਹਨਾਂ ਨੇ ਪੂਰਾ ਪ੍ਰੋਟੋਕੋਲ ਜਿਹੜਾ ਵੇਖਿਆ, ਪਾਕਿਸਤਾਨ ਦੇ ਲਹਿੰਦੇ ਪੰਜਾਬ ਦਾ ਪੂਰਾ ਪ੍ਰੋਟੋਕੋਲ ਵੇਖਿਆ ਉਹਨਾਂ ਨੇ। ਤੁਸੀਂ ਉਹਨਾਂ ਦਾ ਇੰਟਰਵਿਊ ਸੁਣਿਆ, ਉਹਨਾਂ ਨੇ ਕਿਵੇਂ ਤਾਰੀਫ ਕੀਤੀ ਏ ਕਿ ਜੀ ਅਸੀਂ ਉਧਰ ਗਏ ਆ, ਅਸੀਂ ਉਧਰੋਂ ਚੀਜ਼ਾਂ ਲੈਂਦੇ ਰਹੇ ਆ, ਉਹਨਾਂ ਨੇ ਸਾਨੂੰ ਪੈਸੇ ਤੱਕ ਨਹੀਂ ਦੇਣ ਦਿੱਤੇ, ਫਿਰ ਗੱਡੀਆਂ ਦਾ ਪ੍ਰੋਟੋਕੋਲ ਦਿੱਤਾ ਹੈ, ਫਿਰ ਪੈਟਰੋਲ ਤੱਕ ਜਿਹੜਾ ਉਹਨਾਂ ਨੇ ਕੋਲੋਂ ਪਵਾਉਂਦੇ ਰਹੇ ਨੇ, ਰੋਟੀ ਪਾਣੀ ਦਾ। ਇਹ ਲਹਿੰਦੇ ਪੰਜਾਬ ਦੇ, ਸਾਡੇ ਲਹਿੰਦੇ ਪੰਜਾਬ ਦੀ, ਸਾਡੇ ਲੋਕਾਂ ਦੀ ਮੁਹੱਬਤ ਹੈਗੀ ਏ ਕਿ ਸਾਡੇ ਪੰਜਾਬੀ ਵੀਰ ਹਕੀਕਤਨ ਸਾਨੂੰ ਆਪਣੀ ਮਹਿਮਾਨ ਨਵਾਜ਼ੀ ਦਾ ਮੌਕਾ ਦੇਣ। ਸਾਨੂੰ ਯਕੀਨ ਕਰੋ, ਇੱਧਰ ਕੋਈ ਸਰਦਾਰ ਭਰਾ ਮਿਲਦਾ ਹੈ ਨਾ ਜਦੋਂ, ਤੇ ਅਸੀਂ ਉਹਦੇ ਨਾਲ ਗੱਲ ਕਰਕੇ ਇੰਨਾ ਕੁ ਖੁਸ਼ ਹੁੰਨੇ ਆ, ਇੰਨਾ ਕੁ ਮਾਣ ਮਹਿਸੂਸ ਕਰੀਦਾ, ਇੰਨੀ ਕੁ ਦਿਲੋਂ ਖੁਸ਼ੀ ਮਹਿਸੂਸ ਕਰੀਦੀ ਏ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਏ ਆਪਣੇ ਸਰਦਾਰ ਵੀਰਾਂ ਨੂੰ। ਹੁਣ ਤੁਹਾਨੂੰ ਪਤਾ ਹੈ ਕਿ ਇੱਧਰ ਵੀ ਕਾਫੀ ਸਰਦਾਰ ਵੀ ਰਹਿੰਦੇ ਨੇ, ਸਿੱਖ ਭਰਾ ਰਹਿੰਦੇ ਨੇ, ਪੰਜਾਬੀ ਵੀ ਰਹਿੰਦੇ ਨੇ, ਉਹਨਾਂ ਨੇ ਇੱਧਰ ਕਾਰੋਬਾਰ ਵੀ ਕੀਤੇ ਨੇ। ਫਿਰ ਜਦੋਂ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਏ ਤੇ ਫਿਰ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਏ, ਕਿਉਂਕਿ ਉਹ ਸਾਡੇ ਪੰਜਾਬੀ ਵੀਰ ਨੇ, ਸਾਡੀ ਸਕਾਫਤ ਇੱਕ ਹੈ, ਸਾਡੀ ਮਾਂ ਬੋਲੀ ਇੱਕ ਹੈਗੀ ਏ।
ਤੁਸੀਂ ਕਿਸੇ ਵੀ ਨਾ ਕਿਸੇ ਵੀ ਮਤਲਬ ਕਿ ਕਹਾਣੀ ਦਾ ਟਾਈਟਲ ਪੜ੍ਹ ਕੇ ਉਹਦੀ ਸਟੋਰੀ ਦਾ ਪਤਾ ਨਹੀਂ ਲਗਾ ਸਕਦੇ। ਜਿੱਦਾਂ ਕਿ ਕੋਈ ਵੀ ਤੁਸੀਂ ਟ੍ਰੇਲਰ ਵੇਖ ਕੇ ਇਹ ਨਹੀਂ ਅੰਦਾਜ਼ਾ ਕਰ ਸਕਦੇ ਵੀ ਇਸ ਫਿਲਮ ਦੀ ਸਟੋਰੀ ਕੀ ਆ। ਮਤਲਬ ਗੱਲ ਕਰਨ ਦਾ ਏਦਾਂ ਵਾ ਕਿ ਜਿੱਦਾਂ ਦਿਲਜੀਤ ਭਾਜੀ ਨੇ ਕਿਹਾ ਵੀ ਤੁਹਾਨੂੰ ਕਿਸੇ ਮੁਲਕ ਦੇ ਬਾਰੇ, ਕਿਸੇ ਜਗ੍ਹਾ ਦੇ ਬਾਰੇ ਗਲਤ ਕਹਿਣ ਤੋਂ ਪਹਿਲੇ ਉਹਦੇ ਬਾਰੇ ਜਾਣਨਾ ਚਾਹੀਦਾ ਵਾ। ਦਰਅਸਲ ਦੇ ਵਿੱਚ ਲਹਿੰਦਾ ਪੰਜਾਬ ਹੈ ਕੀ ਚੀਜ਼ ਆ? ਸਾਡੀ ਵੀਰ ਜੀ ਹੁਣਾਂ ਦੀ ਤੇ ਮੇਰੀ ਰਿਕਵੈਸਟ ਆ ਕਿ ਜਿਹੜੇ ਸਾਡੇ ਲਹਿੰਦੇ ਪੰਜਾਬ ਪਾਕਿਸਤਾਨ ਨੂੰ ਮਾੜਾ ਆਖਦੇ ਨੇ ਨਾ, ਵੀਰੋ, ਇੱਕ ਵਾਰੀ ਇੱਕ ਵਾਰੀ ਟਾਈਮ ਕੱਢ ਕੇ, ਅਸੀਂ welcome ਕਰਾਂਗੇ ਬਜ਼ਾਤੇ ਖੁਦ, ਇੱਕ ਵਾਰੀ ਟਾਈਮ ਕੱਢ ਕੇ ਸਾਡੇ ਲਹਿੰਦੇ ਪੰਜਾਬ ਚੱਕਰ ਲਾਓ। ਇੱਕ ਵਾਰੀ ਚੱਕਰ ਲਾਓ, ਤੁਹਾਨੂੰ ਚੜ੍ਹਦੇ ਨਾਲੋਂ ਬਹੁਤਾ ਮਜ਼ਾ ਨਾ ਨਾ ਆਵੇ ਤੇ ਯਕੀਨ ਮੰਨੋ, ਜੋ ਚੋਰ ਦੀ ਸਜ਼ਾ ਉਹ ਸਾਡੀ ਸਜ਼ਾ। ਉਹ ਸਾਨੂੰ ਪਤਾ ਹੈ, ਜਿਵੇਂ ਹਰ ਬੰਦੇ ਨੂੰ ਆਪਣੇ ਘਰ-ਬਾਰ ਦਾ ਪਤਾ ਹੁੰਦਾ ਨਾ, ਹੁਣ ਸਾਨੂੰ ਪਤਾ ਹੈ ਇਹ ਵੀ ਸਾਡਾ ਆਪਣਾ ਤੇ ਉਹ ਵੀ ਸਾਡਾ ਆਪਣਾ ਹੈ। ਇਹ ਚੜ੍ਹਦਾ ਤੇ ਲਹਿੰਦਾ ਪੰਜਾਬ ਹੀ ਇੱਕ ਮੁਹੱਬਤ ਹੈ।
ਇਹ ਜਿਹੜੇ ਲੋਕ, ਜਿਹੜੇ ਸਿੱਖ ਵੀਰ ਨੇ ਇੰਟਰਵਿਊ ਕੀਤਾ ਹੈ, ਵੇਖੋ ਉਹਨੇ ਥੰਬਨੇਲ ਤੇ ਕਾਫੀ ਕੁਝ ਲਿਖਿਆ ਸੀ, ਲੇਕਿਨ ਅੰਦਰੋਂ ਕੁਝ ਹੋਰ ਨਿਕਲਿਆ। ਅ- ਅੰਦਰੋਂ ਮੁਹੱਬਤ ਵਾਲੀਆਂ ਚੀਜ਼ਾਂ ਨਿਕਲੀਆਂ, ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ ਮੁਹੱਬਤ ਵਾਲੀਆਂ ਚੀਜ਼ਾਂ, ਮੁਹੱਬਤਾਂ ਨਿਕਲੀਆਂ ਅੰਦਰੋਂ। ਜਿਸ ਵੀਰ ਨੇ ਇਹ ਗੱਲ ਆਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੀ ਰਿਕੁਐਸਟ ਹੈ ਉਸ ਵੀਰ ਅੱਗੇ ਕਿ ਉਹ ਲਹਿੰਦੇ ਪੰਜਾਬ ਦੇ ਵਿੱਚ ਇੱਕ ਵਾਰੀ ਆਵੇ, ਇੱਥੇ ਵੇਖੇ, ਵਿਜ਼ਿਟ ਤੇ ਕਰਕੇ ਵੇਖੇ ਨਾ। ਹੁਣ ਜਿਵੇਂ Gurcheet Chiterkar ਸਾਹਿਬ ਨੇ ਬੜੀ ਵਧੀਆ ਮਿਸਾਲ ਦਿੱਤੀ ਏ ਕਿ ਜਿਹੜਾ ਉਧਰ ਗਿਆ ਨਹੀਂ ਨਾ ਤੇ ਉਹਨੂੰ ਉਧਰ ਦਾ ਨਹੀਂ ਪਤਾ। ਜਿਹੜਾ ਇੱਕ ਵਾਰੀ ਉਧਰ ਦਾ ਚਲਾ ਗਿਆ ਨਾ, ਉਹਨੇ ਦਿਲ ਉਧਰ ਦਾ ਹੀ ਆਪਣਾ ਕਰਕੇ ਬਹਿ ਜਾਣਾ, ਉਹਦੇ ਦਿਲ ਨਹੀਂ ਕਰਨਾ ਕਿ ਉਹ ਵਾਪਸ ਜਾਵੇ।
ਏਦਾਂ ਹੀ ਗੱਲ।
ਹਕੀਕਤ ਗੱਲ ਏ। ਵੇਖੋ ਨਾ, ਉਹ ਉਹ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਉਹਦੀ ਵਜ੍ਹਾ ਕੀ ਏ ਕਿ ਜਿਹੜੇ ਨਫ਼ਰਤਾਂ ਫੈਲਾਉਣ ਵਾਲੇ ਲੋਕ ਨੇ, ਉਹ ਇਸ ਤਰ੍ਹਾਂ ਕਾਮਯਾਬ ਹੋ ਜਾਂਦੇ ਨੇ। ਉਹਨਾਂ ਦਾ ਤੇ ਅੱਗੇ ਹੀ ਮਕਸਦ ਏ ਕਿ ਇਹ ਦੋਨਾਂ ਭਰਾਵਾਂ ਦੇ ਵਿੱਚ ਅੱਗੇ ਦਰਾੜ ਪਵੇ, ਇਹ ਕਿਸੇ ਨਾ ਕਿਸੇ ਤਰ੍ਹਾਂ ਅਲੱਗਾ ਹੋਣ, ਇੱਕ ਦੂਜੇ ਨੂੰ ਬੁਰਾ ਭਲਾ ਕਹਿਣ, ਇੱਕ ਦੂਜੇ ਨਾਲ ਲੜਨ। ਇਹ ਤੋਂ ਉਹ ਤੇ ਅੱਗੇ ਹੀ ਚਾਹੁੰਦੇ ਨੇ। ਲਿਹਾਜ਼ਾ ਸੁਣੀਆਂ ਸੁਣਾਈਆਂ ਗੱਲਾਂ ਤੇ ਬਿਲਕੁਲ ਅਮਲ ਨਹੀਂ ਕਰਨਾ ਚਾਹੀਦਾ। ਅਸੀਂ ਲਹਿੰਦੇ ਪੰਜਾਬ ਦੇ ਵੀਰ ਚੜ੍ਹਦੇ ਪੰਜਾਬ ਦੇ ਵੀਰਾਂ ਦੇ ਨਾਲ ਪਿਆਰ ਕਰਦੇ ਸਾਂ, ਪਿਆਰ ਕਰਦੇ ਹਾਂ ਤੇ ਪਿਆਰ ਕਰਦੇ ਰਵਾਂਗੇ। ਇਹ ਪਿਆਰ ਕਦੀ ਖਤਮ ਨਹੀਂ ਹੋ ਸਕਦਾ।
ਕਦੀ ਨਹੀਂ ਖਤਮ।
ਇਹ ਨਫ਼ਰਤਾਂ ਫੈਲਾਉਣ ਵਾਲੇ ਜਿਹੜੇ ਲੋਕ ਨੇ ਨਾ, ਇਹ ਕਦੀ ਕਾਮਯਾਬ ਨਹੀਂ ਹੋ ਸਕਦੇ। ਬਾਕੀ ਵੀਡੀਓ ਵੇਖ ਕੇ ਸਾਨੂੰ ਤੇ ਬੜਾ ਮਜ਼ਾ ਆਇਆ। Gurcheet Chiterkar ਸਾਹਿਬ ਦੀਆਂ ਤੇ ਦਿਲਜੀਤ ਭਾਜੀ ਦੀਆਂ ਗੱਲਾਂ ਸੁਣ ਕੇ, ਲਹਿੰਦੇ ਪੰਜਾਬ ਦੀ ਤਾਰੀਫ ਸੁਣ ਕੇ ਸਾਨੂੰ ਤੇ ਬਹੁਤ ਮਜ਼ਾ ਆਇਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਹਾਂ ਤੁਹਾਡੇ ਕੋਲੋਂ।
ਰੱਬ ਰਾਖਾ।